Nirogi kaaya ਜਿੰਦਾਬਾਦ। ਹਾਂਜੀ ਦੋਸਤੋ, Nirogi kaaya ਦੇ ਅੱਜ ਦੇ ਇਸ live ਦੇ ਵਿੱਚ, ਸਿੱਧੇ ਪ੍ਰਸਾਰਣ ਦੇ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਦਾ live ਇੱਕ ਐਸਾ ਵਿਸ਼ਾ ਹੈ ਜੋ ਹਰ ਇਨਸਾਨ ਨਾਲ ਜੁੜਿਆ ਹੋਇਆ ਹੈ। ਸਵਾਲ ਇਹ ਹੈ, ਮਨ ਕਿਉਂ ਨਹੀਂ ਰੁਕਦਾ? ਤੁਸੀਂ ਕੰਮ ਕਰ ਰਹੇ ਹੋ, ਫਿਰ ਵੀ ਮਨ ਕਿਤੇ ਹੋਰ ਹੈ। ਰਾਤ ਨੂੰ ਸੌਣਾ ਚਾਹੁੰਦੇ ਹੋ, ਪਰ ਵਿਚਾਰ ਰੁਕਦੇ ਨਹੀਂ। ਕਮੈਂਟ ਵਿੱਚ ਜ਼ਰੂਰ ਦੱਸੋ ਕਿ ਤੁਹਾਡਾ ਮਨ ਵੀ ਬਹੁਤ ਸੋਚਦਾ ਹੈ, ਮਨ ਕੀ ਹੈ? ਹਾਂਜੀ, ਹੈਲੋ, ਕੀ ਤੁਹਾਨੂੰ ਆਵਾਜ਼ ਸੁਣਾਈ ਦੇ ਰਹੀ ਹੈ? ਹਾਂਜੀ, ਕੀ ਤੁਹਾਨੂੰ ਆਵਾਜ਼ ਸੁਣਾਈ ਦੇ ਰਹੀ ਹੈ? ਹੈਲੋ, ਤੁਹਾਨੂੰ ਆਵਾਜ਼ ਸੁਣਾਈ ਦੇ ਰਹੀ ਹੈ? ਦੱਸੋ, ਜ਼ਰੂਰ ਦੱਸੋ ਜੀ। ਪਿਛਲੀ ਵਾਰ ਆਵਾਜ਼ ਨਹੀਂ ਸੀ ਸੁਣਾਈ ਦੇ ਰਹੀ, ਹੁਣ ਦੱਸੋ ਵੀ ਆਵਾਜ਼ ਸੁਣਾਈ ਦੇ ਰਹੀ ਹੈ? ਹੈਲੋ, ਆਵਾਜ਼ ਸੁਣਾਈ ਦੇ ਰਹੀ ਹੈ ਜੀ? ਦੱਸੋ, ਮਾੜਾ ਜਿਹਾ ਕਮੈਂਟ ਕਰਕੇ ਦੱਸੋ ਸਾਨੂੰ ਵੀ ਆਵਾਜ਼ ਸੁਣਾਈ ਦੇ ਰਹੀ ਹੈ। ਆਵਾਜ਼ ਸੁਣਾਈ ਦੇ ਰਹੀ ਹੈ ਜੀ? ਦੱਸੋ। ਹੈਲੋ, ਸ਼ੁਰੂ ਕਰਦੇ ਹਾਂ ਫਿਰ ਦੁਬਾਰੇ। ਦੋਸਤੋ, ਅੱਜ ਦਾ ਜਿਹੜਾ live ਹੈ, ਇੱਕ ਐਸਾ ਵਿਸ਼ਾ ਹੈ। ਵੈਸੇ ਤਾਂ ਜਿਹੜਾ Nirogi kaaya, ਇਹ ਵਿਸ਼ਾ ਜਿਹੜਾ ਹੈ ਸਾਰਿਆਂ ਲਈ ਹੀ ਬਹੁਤ ਜ਼ਰੂਰੀ ਹੈ। ਮੈਂ ਪਹਿਲੇ ਉਸੇ 'ਚ ਦੱਸਿਆ ਸੀ ਵੀ ਜਿਹੜਾ Nirogi kaaya, ਉਹ ਹਰ ਇੱਕ ਬੰਦਾ ਚਾਹੁੰਦਾ ਵੀ ਮੇਰੀ ਨਿਰੋਗੀ ਕਾਇਆ ਹੋਣੀ ਚਾਹੀਦੀ ਹੈ, ਠੀਕ ਹੈ ਨਹੀਂ? ਉਹ ਕਿਹੜੇ ਵੀ ਧਰਮ ਦਾ, ਕਿਹੜੇ ਵੀ ਖਿੱਤੇ ਦਾ ਹੋਵੇ, ਦੁਨੀਆ ਦੇ ਵਿੱਚ ਕਿਤੇ ਵੀ ਰਹਿੰਦਾ ਹੋਵੇ, ਠੀਕ ਹੈ ਨਹੀਂ, ਕਿਸੇ ਚੀਜ਼ ਨੂੰ ਮੰਨਦਾ ਹੋਵੇ, ਨਾ ਮੰਨਦਾ ਹੋਵੇ, ਸਾਰੇ ਲੋਕ ਚਾਹੁੰਦੇ ਆ ਵੀ ਮੈਂ ਜਿਹੜਾ ਤੰਦਰੁਸਤ ਰਹਾਂ, ਨਿਰੋਗੀ ਕਾਇਆ ਮੇਰੀ ਠੀਕ ਰਹੇ, ਨਿਰੋਗੀ ਰਹੇ ਮੇਰੀ ਕਾਇਆ। ਅਤੇ ਦੋਸਤੋ, ਅੱਜ ਦੇ ਇਸ live ਦੇ ਵਿੱਚ ਫਿਰ ਇਹ ਸ਼ੁਰੂ ਕਰ ਰਹੇ ਹਾਂ ਆਪਾਂ। ਸਵਾਲ ਇਹ ਹੈ, ਮਨ ਕਿਉਂ ਨਹੀਂ ਰੁਕਦਾ? ਕਿਉਂਕਿ ਮਨ ਹੈ ਜਿਹੜਾ, ਮਨ ਦੇ ਉੱਤੇ ਬਹੁਤ ਕੁਛ, ਮਨ ਹੈ ਜਿਹੜਾ, ਮਨ ਦੇ ਉੱਤੇ ਹੀ ਸਾਰਾ ਕੁਛ ਟਿਕਿਆ ਹੋਇਆ ਹੈ। ਅਤੇ ਮਨ ਕਿਉਂ ਨਹੀਂ ਰੁਕਦਾ? ਤੁਸੀਂ ਕੰਮ ਕਰ ਰਹੇ ਹੋ, ਫਿਰ ਵੀ ਮਨ ਕਿਤੇ ਹੋਰ ਹੈ। ਕਈ ਵਾਰੀ ਹੁੰਦਾ ਨਹੀਂ ਹੈ, ਤੁਸੀਂ ਬੈਠੇ ਕਿਤੇ ਹੋਰ ਹੁੰਦੇ ਹੋ, ਮਨ ਤੁਹਾਡਾ ਕਿਤੇ ਪਿੱਛੇ ਪਿਆ ਹੋਇਆ। ਜਿਵੇਂ ਉਹ ਗੁਰੂ ਨਾਨਕ ਦੇਵ ਜੀ ਨਾਲ ਕਾਜੀ ਕਹਿੰਦਾ ਸੀ ਵੀ ਮੇਰੇ ਨਾਲ ਤੁਸੀਂ ਉਹ ਨਮਾਜ਼ ਅਦਾ ਕਰੋ ਜੀ। ਗੁਰੂ ਸਾਹਿਬ ਕਹਿੰਦੇ ਵੀ ਨਮਾਜ਼ ਅਦਾ ਕਿਹਦੇ ਨਾਲ ਕਰਾਂ, ਵੀ ਤੂੰ ਉਰੇ ਬੈਠਾ ਹੈ ਅਤੇ ਘੋੜਿਆਂ 'ਚ ਤੇਰਾ ਉਹ ਆ, ਜਿਹੜੇ ਘੋੜਿਆਂ ਦਾ ਵਪਾਰ ਕਰਨ ਗਿਆ ਸੀ, ਜਾਂ ਕਾਜੀ ਸੀ, ਵੀ ਤੇਰੀ ਜਿਹੜੀ ਉਹ ਆ, ਤੇਰੀ ਸੁਰਤੀ ਤਾਂ ਪਿੱਛੇ ਪਈ ਆ, ਜਿਹੜੀ ਤੇਰੇ ਮੱਝ ਨੇ ਕੱਟੀ ਜਾਂ ਕੱਟਾ ਜੋ ਵੀ ਦਿੱਤਾ ਵਛੇਰਾ ਉਹਨੇ। ਅਤੇ ਇਹ ਇਸ ਚੀਜ਼ ਹੈ। ਅਤੇ ਇਹ ਆ ਵੀ ਆਪਾਂ ਜਿਹੜਾ ਕੰਮ ਕਰ ਰਹੇ ਹੁੰਦੇ ਹਾਂ, ਪਰ ਮਨ ਕਿਤੇ ਹੋਰ ਹੁੰਦਾ। ਰਾਤ ਨੂੰ ਸੌਣਾ ਚਾਹੁੰਦੇ ਹੋ, ਪਰ ਵਿਚਾਰ ਰੁਕਦੇ ਨਹੀਂ, ਬਹੁਤ ਵਾਰੀ ਹੁੰਦਾ ਹੈ। ਹਾਂਜੀ ਵੀਰ ਜੀ, ਹਾਂਜੀ, ਸੁਰਜੀਤ ਸਿੰਘ ਜੀ ਆ ਗਏ ਜੀ, ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸਤਨਾਮ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਤੁਹਾਡਾ। ਹਾਂਜੀ, ਆਵਾਜ਼ ਆ ਰਹੀ ਹੈ, ਬਸ ਸਹੀ ਗੱਲ ਹੈ ਜੀ। ਅਤੇ ਰਾਤ ਨੂੰ ਆਪਾਂ ਕਈ ਵਾਰੀ, ਬਹੁਤ ਵਾਰੀ ਹੁੰਦਾ ਇਹ, ਸੌਣਾ ਚਾਹੁੰਦੇ ਹਾਂ ਪਰ ਜਿਹੜੇ ਵਿਚਾਰ ਇਹ ਨਹੀਂ ਮਨ 'ਚ ਰੁਕਦੇ, ਕਈ ਵਾਰੀ 12-12, 1-1 ਵੱਜ ਜਾਂਦਾ, ਬਹੁਤ ਵਾਰੀ ਹੁੰਦਾ ਇਹ। ਪਰ ਮੈਂ ਤੁਹਾਨੂੰ ਦੱਸਿਆ, ਜੇ ਨਾ ਉਹ ਆਉਂਦਾ ਹੋਵੇ ਤਾਂ ਬੱਜਰ ਆਸਣ 'ਚ ਬੈਠ ਜਾਓ ਅਤੇ 10 ਕੁ ਮਿੰਟ, 5 ਮਿੰਟ ਜਿੰਨਾ ਵੀ ਬੈਠ ਸਕਦੇ ਹੋ, ਅਤੇ ਉਹ ਤੋਂ ਬਾਅਦ ਨੀਂਦ ਆਉਣ ਲੱਗ ਜਾਂਦੀ ਹੈ। ਪਰ ਕਮੈਂਟ ਕਰਕੇ ਜ਼ਰੂਰ ਦੱਸੋ ਤੁਸੀਂ ਕਿ ਤੁਹਾਡਾ ਮਨ ਵੀ ਬਹੁਤ ਸੋਚਦਾ ਹੈ। ਇਹ ਵੀ ਕਮੈਂਟ ਕਰਕੇ ਦੱਸੋ, ਮਨ ਬਹੁਤ ਸੋਚਦਾ ਹੈ। ਮਨ ਕੀ ਹੈ ਦੋਸਤੋ? ਮਨ ਜਿਹੜਾ ਹੈਗਾ ਇਹ ਕੋਈ ਮਾਸ ਜਾਂ ਹੱਡੀ ਨਹੀਂ, ਮਾਸ ਜਾਂ ਲੋਥੜ ਆਪਾਂ ਕਹਿੰਦੇ ਹਾਂ। ਮਨ ਇੱਕ ਸੂਚਨਾ ਪ੍ਰਣਾਲੀ ਹੈ। ਇਹ ਸਾਡਾ ਜਿਹੜਾ ਸਰੀਰ ਹੈ, ਇਹਦੀ ਜਿਹੜੀ ਸੂਚਨਾ ਪ੍ਰਣਾਲੀ ਹੈ, ਜਿਵੇਂ ਹੁਣ ਇੱਕ ਸਰਕਾਰ ਹੈ ਜਿਹੜੀ, ਹਰ ਇੱਕ ਸਰਕਾਰ, ਉਹ ਸਟੇਟ ਦੀ ਹੋਵੇ, ਇਹ ਉਹ ਸੈਂਟਰ ਦੀ ਹੋਵੇ, ਮਤਲਬ ਉਹਨਾਂ ਕੋਲ ਇਹ ਸੂਚਨਾ ਵਿਭਾਗ ਹੁੰਦਾ ਇੱਕ, ਜਿਹਨੂੰ ਪਬਲਿਕ ਰਿਲੇਸ਼ਨ ਕਹਿੰਦੇ ਹਾਂ ਅਸੀਂ। ਜਿਹੜੇ ਪਬਲਿਕ ਰਿਲੇਸ਼ਨ, ਇਹ ਸਾਡਾ ਇੱਕ ਪਬਲਿਕ ਰਿਲੇਸ਼ਨ ਹੈ। ਇਹ ਸੂਚਨਾ ਜਿਹੜਾ ਇਹ ਹੈ ਨਾ ਮਾਸ, ਇਹ ਮਨ ਇੱਕ ਸੂਚਨਾ ਪ੍ਰਣਾਲੀ ਹੈ। ਮਨ ਦਾ ਕੰਮ ਹੈ ਸੋਚਣਾ, ਯਾਦ ਕਰਨਾ, ਡਰਾਉਣਾ, ਬਚਾਉਣਾ, ਠੀਕ ਹੈ ਨਾ ਜੀ? ਇਹ ਸਾਰੀਆਂ ਗੱਲਾਂ ਕਰਦਾ। ਜੇ ਹੁਣ ਕਿਸੇ ਨੂੰ ਮਤਲਬ ਕਿ ਕਿਸੇ ਦੇ ਮਤਲਬ ਕੋਈ ਇਹੋ ਜਿਹੀ ਉਹ ਹੋਵੇ, ਅਸੀਂ ਬਿਨਾਂ ਮਤਲਬ ਕਈ ਬੰਦੇ ਤਾਂ ਊਂ ਹੀ ਡਰ ਜਾਂਦੇ ਨੇ, ਮਾੜੀ ਘਟਨਾ ਕਿਤੇ ਹੋਰ ਹੁੰਦੀ ਹੁੰਦੀ ਹੈ, ਡਰ ਆਪ ਜਾਂਦੇ ਨੇ। ਇਹ ਇਸ ਕਰਕੇ ਜਿਹੜਾ ਮਨ ਜਿਹੜਾ ਹੈਗਾ ਡਰਾ ਦਿੰਦਾ ਬੰਦੇ ਨੂੰ। ਅਤੇ ਨਵੀਂ ਖੋਜ ਕੀ ਕਹਿੰਦੀ ਆ? ਨਵੀਂ ਖੋਜ ਕਹਿੰਦੀ ਆ ਵੀ ਮਨ ਦਾ ਜਿਹੜਾ ਮੁੱਖ ਕੰਮ ਹੈ ਉਹ ਸਾਨੂੰ ਖਤਰੇ ਤੋਂ ਬਚਾਉਣਾ ਹੈ। ਜਿਹੜਾ ਮੁੱਖ ਕੰਮ ਹੈ ਖਤਰੇ ਤੋਂ ਬਚਾਉਣਾ ਹੈ। ਪਰ ਸਮੱਸਿਆ ਉਦੋਂ ਬਣਦੀ ਹੈ ਜਦੋਂ ਮਨ ਜਿਹੜਾ ਖਤਰਾ ਨਾ ਹੋਣ ਦੇ ਬਾਵਜੂਦ ਵੀ ਖਤਰਾ ਮੰਨ ਲੈਂਦਾ ਹੈ, ਠੀਕ ਹੈ ਨਾ ਜੀ? ਅਤੇ ਇਸ ਕਰਕੇ ਮਨ ਕਿਉਂ ਨਹੀਂ ਰੁਕਦਾ, ਮਨ ਰੁਕਦਾ ਕਿਉਂ ਨਹੀਂ, ਇਹਦੇ ਵਿੱਚ ਵੀ ਹੈ। ਅਤੇ ਇਹਦੇ ਨਾਲ ਡਰ ਹੈ ਜਿਹੜਾ ਮਨ ਦਾ ਸਭ ਤੋਂ ਵੱਡਾ ਈਂਧਣ ਹੈ, ਜਿਹਨੂੰ ਆਪਾਂ ਬਾਲਣ ਕਹਿ ਦਿੰਦੇ ਹਾਂ, ਠੀਕ ਹੈ ਨਾ? ਚੁੱਲ੍ਹੇ ਦਾ ਲਈ ਬਾਲਣ ਹੋਊਗਾ, ਬਿਜਲੀ ਹੋ ਗਈ, ਜਿਵੇਂ ਪੈਟਰੋਲ ਹੋਇਆ ਗੱਡੀਆਂ 'ਚ। ਇਹ ਸਾਡਾ ਜਿਹੜਾ ਹੈਗਾ ਡਰ ਹੈ ਜਿਹੜਾ ਮਨ ਦਾ ਸਭ ਤੋਂ ਵੱਡਾ ਈਂਧਣ ਹੈ। ਭਵਿੱਖ ਦਾ ਇਹ ਡਰ ਕਿਵੇਂ ਰਹਿੰਦਾ? ਭਵਿੱਖ ਦਾ ਡਰ, ਕਈ ਬੰਦੇ ਨੂੰ ਭਵਿੱਖ ਦਾ ਡਰ ਹੁੰਦਾ, ਭਵਿੱਖ ਦਾ ਡਰ ਹੁੰਦਾ ਵੀ ਪਤਾ ਨਹੀਂ ਯਾਰ ਕੀ ਬਣੂ ਅੱਗੇ ਜਾ ਕੇ। ਪੈਸੇ ਦਾ ਡਰ ਹੁੰਦਾ, ਠੀਕ ਹੈ ਨਾ ਜੀ? ਬਿਮਾਰੀ ਦਾ ਡਰ ਹੁੰਦਾ। ਕਈ ਚੀਜ਼ਾਂ ਦਾ ਅਸੀਂ ਆਪਣੇ ਆਪ ਹੀ ਸਹੇੜ ਲੈਂਦੇ ਹਾਂ। ਲੋਕਾਂ ਦੀ ਸੋਚ ਦਾ ਡਰ ਹੁੰਦਾ। ਡਰ ਮਨ ਨੂੰ ਹਮੇਸ਼ਾ ਜਾਗਦਾ ਰੱਖਦਾ ਹੈ। ਪਰ ਅਸੀਂ ਹੁਣ ਕੀ ਕਰਦੇ ਹਾਂ? ਲੋਕਾਂ ਦੀ ਸੋਚ ਦਾ ਡਰ ਵੀ ਲੋਕ ਕੀ ਕਹਿਣਗੇ ਜੀ, ਪਤਾ ਨਹੀਂ ਕੀ ਹੋ ਜਾਊਗਾ ਜੀ, ਠੀਕ ਹੈ ਨਾ ਜੀ? ਇਹ ਲੋਕਾਂ ਮਗਰ ਤਾਂ ਜਾਣਾ ਹੀ ਨਹੀਂ, ਮੈਂ ਪਹਿਲੇ ਉਸ 'ਚ ਵੀ ਦੱਸਿਆ ਤੁਹਾਨੂੰ, ਠੀਕ ਹੈ ਨੀ? ਤੁਸੀਂ ਆਪਦਾ ਦੇਖਣਾ ਵੀ ਤੁਹਾਨੂੰ ਕੀ ਠੀਕ ਲੱਗ ਰਿਹਾ, ਠੀਕ ਹੈ ਨਾ ਜੀ? ਅਤੇ ਮਨ ਜਿਹੜਾ ਇਹ, ਹਾਂਜੀ, ਕੋਈ ਅੱਗੇ ਜਾਣ, ਤੁਸੀਂ ਕੋਈ ਕਮੈਂਟ ਨਹੀਂ ਕੀਤਾ ਹੈਗਾ, ਆਪਣੇ ਵਿਚਾਰ ਵੀ ਦਿਓ ਨਾ ਤੁਸੀਂ, ਠੀਕ ਹੈ ਜੀ? ਅਤੇ ਅਧੂਰੇ ਵਿਚਾਰ ਹੁੰਦੇ ਨੇ। ਜਿਹੜੀ ਨਵੀਂ ਖੋਜ ਹੈ ਉਹ ਦੱਸ ਰਹੀ ਹੈ ਜੇ ਕੰਮ ਅਧੂਰੇ ਰਹਿ ਜਾਂਦੇ ਹਨ ਉਹ ਮਨ ਵਿੱਚ ਘੁੰਮਦੇ ਰਹਿੰਦੇ ਹਨ। ਇਸ ਨੂੰ ਵਿਗਿਆਨ ਅਧੂਰਾ ਚੱਕਰ ਪ੍ਰਵਾਹ ਕਹਿੰਦਾ ਹੈ। ਕਈ ਵਾਰੀ ਆਪਾਂ ਸੋਚਦੇ ਹਾਂ ਕੰਮ ਰਹਿ ਜਾਵੇ ਤਾਂ ਬੰਦਾ ਮੱਲੋ ਮੱਲੀ ਸੋਚਣ ਲੱਗ ਯਾਰ ਹੁਣ ਕੀ ਬਣੂਗਾ, ਆਹ ਬਣੂਗਾ, ਠੀਕ ਹੈ ਨਹੀਂ? ਉਹਨੂੰ ਤੁਸੀਂ ਕਿਵੇਂ ਠੀਕ ਕਰਨਾ, ਉਹਨੂੰ ਆਪਣੇ ਆਪ 'ਤੇ ਕੰਟਰੋਲ ਕਰਨਾ ਤੁਸੀਂ, ਠੀਕ ਹੈ ਨਾ ਜੀ? ਅਤੇ ਇਸੇ ਕਰਕੇ ਅਤੇ ਇਹ ਜਿਹੜਾ ਮੋਬਾਇਲ ਹੈ, ਇਹ ਜਾਣਕਾਰੀ ਦਾ ਹਮਲਾ ਹੈ, ਮਤਲਬ ਜਾਣਕਾਰੀ 'ਤੇ ਹਮਲਾ ਸਾਡੇ। ਦੋਸਤੋ, ਅੱਜ ਹੁਣ ਮਨ ਨੂੰ ਆਰਾਮ ਨਹੀਂ ਮਿਲਦਾ ਕਿਉਂਕਿ ਜਾਣਕਾਰੀ ਰੁਕਦੀ ਹੀ ਨਹੀਂ। ਹੁਣ ਤੁਸੀਂ ਆਪ ਦੇਖ ਲਓ, ਸੋਸ਼ਲ ਮੀਡੀਆ 'ਤੇ ਤੁਸੀਂ ਖਬਰਾਂ ਦੇ ਚੈਨਲ ਦੇਖ ਲਓ, ਹੁਣ ਖਬਰਾਂ ਨੇ ਜਿਹੜੀਆਂ ਊਟ ਪਟਾਂਗ ਸਾਨੂੰ ਦੇ ਰਹੀਆਂ ਨੇ। ਅਸੀਂ ਹੁਣ ਖਬਰਾਂ ਸੁਣਦੇ ਹਾਂ ਜਿਨ੍ਹਾਂ ਦਾ ਕੋਈ ਤੁੱਕ ਨਹੀਂ ਬਣਦਾ। ਮੈਂ ਤਾਂ ਦੇਖੋ, ਮੈਂ 2000 ਜਦੋਂ ਆਹ ਮੰਨ ਲਓ ਕਰੋਨਾ ਹੋਇਆ, ਉਹ ਤੋਂ ਬਾਅਦ ਮੈਂ ਤਾਂ ਖਬਰਾਂ ਸੁਣਦਾ ਹੀ ਨਹੀਂ। ਕਿਤੇ ਇੱਕ ਅੱਧਾ ਵਧੀਆ ਚੈਨਲ ਜਾਂ ਦੇਖ ਕੇ ਅਸੀਂ ਖਬਰਾਂ ਸੁਣਦੇ ਹਾਂ, ਨਹੀਂ ਮਾੜਾ ਮੋਟਾ ਅਪਡੇਟ ਰਹਿਣਾ ਪੈਂਦਾ। ਕਈ ਤਾਂ ਹੁਣ ਇੱਕ ਖਬਰ ਹੈ ਜਿਹੜੀ, ਉਹ ਇੱਕ ਖਬਰ ਨੂੰ ਇਹ 10-10 ਮਿੰਟ ਲਾ ਦਿੰਦੇ ਨੇ, ਉਹਨੂੰ 5-6 ਖਬਰਾਂ, 10 ਖਬਰਾਂ ਬਣਾ ਦਿੰਦੇ ਨੇ। ਇਸ ਕਰਕੇ ਵੀ ਸਾਨੂੰ ਉਹਦੇ ਨਾਲ ਕੋਈ ਤਾਲੁਕਾਤ ਨਹੀਂ ਹੈ, ਠੀਕ ਹੈ ਨੀ। ਤੁਸੀਂ ਆਪਣੇ ਆਪ 'ਤੇ ਜਿਹੜੇ ਵਿਚਾਰ ਘੁੰਮਦੇ ਨੇ ਇਹਨਾਂ ਨੂੰ ਉਹ ਰੱਖਣਾ, ਆਰਾਮ ਦੇਣਾ, ਠੀਕ ਹੈ ਨੀ। ਆਰਾਮ ਉਹੀ ਆ ਵੀ ਜਿਵੇਂ ਹੁਣ ਮੋਬਾਇਲ ਦੇ ਉੱਤੇ ਸੋਸ਼ਲ ਮੀਡੀਆ ਆ ਗਿਆ, ਖਬਰਾਂ ਹੋ ਗਈਆਂ, ਮਨ ਹਮੇਸ਼ਾ ਉਤੇਜਿਤ ਰਹਿੰਦਾ, ਠੀਕ ਹੈ ਨੀ। ਇਸ ਕਰਕੇ ਵੀ ਉਹੀਆਂ ਜਿਹੀਆਂ ਖਬਰਾਂ ਸੁਣੋ ਹੀ ਨਾ ਤੁਸੀਂ ਜਿਹੜੀਆਂ ਤੁਹਾਡੇ ਮਨ 'ਤੇ ਪ੍ਰਭਾਵ ਪਾਉਂਦੀਆਂ ਨੇ, ਉਹਨੂੰ ਪਹਿਲਾਂ ਹੀ ਉਹ ਕਰ ਦਿਓ। ਜਾਂ ਉਹ ਜਿਹਾ ਜਿਹੜਾ ਕੋਈ ਸੀਰੀਅਲ ਹੈ, ਕੋਈ ਹੋਰ ਹੈ, ਇਹਨਾਂ ਚੀਜ਼ਾਂ ਨੂੰ ਤੁਸੀਂ ਦੇਖਣਾ ਬੰਦ ਕਰ ਦਿਓ ਜੇ ਤੁਸੀਂ ਆਪਦੇ ਮਨ ਨੂੰ ਠੀਕ ਰੱਖਣਾ, ਠੀਕ ਹੈ ਜੀ। ਅਤੇ ਇਸ ਕਰਕੇ ਦੋਸਤੋ, ਅਤੇ ਨਵੀਂ ਵਿਗਿਆਨ ਖੋਜ ਦੱਸਦੀ ਹੈ ਕਿ ਜਦੋਂ ਮਨ ਬਹੁਤ ਸੋਚਦਾ ਹੈ ਤਦ ਦਿਮਾਗ ਵਿੱਚ ਸਟ੍ਰੈਸ ਹਾਰਮੋਨ ਵੱਧਦਾ ਰਹਿੰਦਾ ਹੈ, ਠੀਕ ਹੈ ਨੇ। ਜੋ ਅਸੀਂ ਜ਼ਿਆਦਾ ਸੋਚਾਂਗੇ ਉਹਦੇ 'ਤੇ ਲੋਡ ਪਊਗਾ, ਜਿਵੇਂ ਵਰਕ ਲੋਡ ਨਹੀਂ ਹੋ ਜਾਂਦਾ, ਕੋਈ ਮਸ਼ੀਨਰੀ ਆਪਾਂ ਜ਼ਿਆਦਾ ਚਲਾਈਏ ਉਹਦੇ ਵਰਕ ਲੋਡ ਪੈ ਜਾਂਦਾ, ਉਹ ਵੀ ਗਰਮ ਹੋ ਜਾਂਦੀ ਹੈ। ਉਹੀ ਹਾਲ ਸਾਡੀ ਵੀ ਤਾਂ ਮਸ਼ੀਨਰੀ ਹੈ। ਜਦੋਂ ਅਸੀਂ ਜ਼ਿਆਦਾ ਸੋਚਦੇ ਹਾਂ, ਜ਼ਿਆਦਾ ਕੋਈ ਤੋਂ ਕੰਮ ਲੈਂਦੇ ਹਾਂ ਦਿਮਾਗ ਤੋਂ, ਤਾਂ ਇਹਦੇ 'ਤੇ ਲੋਡ ਪਊ ਪਊਗਾ, ਇਹਦੇ 'ਚ ਕਚਰੇ ਅੜ ਜਾਣਗੇ, ਠੀਕ ਹੈ ਨਾ ਜੀ। ਹੁਣ ਜੇ ਅਸੀਂ ਇਹਨੂੰ ਸਾਫ਼ ਨਹੀਂ ਕਰੀਏ, ਹੁਣ ਇੱਕ ਸਕੂਟਰ ਲੈ ਕੇ ਜਾਂਦੇ ਹਾਂ, ਸਕੂਟਰ 'ਤੇ ਤੁਸੀਂ ਦੇਖਿਆ ਵੀ ਜਿਹੜਾ ਆਪਣਾ ਉਹ ਲੈਂਦੇ ਹਾਂ ਆਪਾਂ, ਕੀ ਹੁੰਦਾ ਉਹਦਾ ਉਹ, ਉਹਦੇ 'ਚ ਕਚਰੇ ਫਸ ਜਾਂਦੇ ਜੇ ਨਹੀਂ ਸਟਾਰਟ ਹੁੰਦਾ, ਪਲੱਗ ਕਹਿੰਦੇ ਹਾਂ ਅਸੀਂ, ਹਾਂ ਪਲੱਗ, ਉਹ ਚੀਜ਼ ਹੈ। ਇਸ ਦਿਮਾਗ ਨੂੰ ਵੀ ਸਾਫ਼ ਕਰਨਾ ਪੈਂਦਾ, ਦਿਮਾਗ ਨੂੰ ਸਾਫ਼ ਕਰਨਾ ਪੈਣਾ, ਠੀਕ ਹੈ ਨਹੀਂ। ਜੇ ਦਿਮਾਗ ਨੂੰ ਸਾਫ਼ ਕਰਾਂਗੇ ਤਾਂ ਹੀ ਅਸੀਂ ਤੰਦਰੁਸਤ ਰਹਾਂਗੇ। ਇਸ ਨਾਲ ਜਿਹੜਾ ਹੈਗਾ ਹਾਰਮੋਨ ਜਿਹੜਾ ਸਟ੍ਰੈਸ ਵੱਧਦਾ ਹੈ, ਇਹਦੇ ਨਾਲ ਇੱਕ ਤਾਂ ਨੀਂਦ ਖਰਾਬ, ਦਿਲ ਦੀ ਧੜਕਣ ਤੇਜ਼ ਹੁੰਦੀ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ। ਹਾਂਜੀ, ਡਾਈ ਮੈਥਡ ਹੈ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੁੜਨ ਦਾ। ਸਤਨਾਮ ਸਿੰਘ ਜੀ, ਸੁਰਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਆਪਦੇ ਵਿਚਾਰ ਵੀ ਪੇਸ਼ ਕਰੀ ਚੱਲੋ, ਠੀਕ ਹੈ ਨਾ ਜੀ। ਅਤੇ ਇਹੀ ਹੈ ਵਿਗਿਆਨਿਕ ਖੋਜ ਕਹਿੰਦੀ, ਜਦੋਂ ਮਨ ਸੋਚਦਾ ਉਦੋਂ ਸਟ੍ਰੈਸ ਵੱਧਦੀ ਹੈ, ਉਹਦਾ ਹਾਰਮੋਨ ਵੱਧਦੇ ਨੇ। ਉਹੀ ਹੈ, ਪਲੱਗ ਨੂੰ ਸਾਫ਼ ਕਰਨਾ ਪੈਂਦਾ, ਨਹੀਂ ਸਕੂਟਰ ਜਾਂਦਾ ਜਾਂਦਾ ਖੜ੍ਹ ਜਾਂਦਾ ਕਿ ਨਹੀਂ ਖੜ੍ਹ ਜਾਂਦਾ। ਜਾਂ ਹੁਣ ਜਿਵੇਂ ਕਾਰ ਹੈ, ਜਦੋਂ ਅਸੀਂ ਸਰਵਿਸ ਨਹੀਂ ਕਰਾਉਂਦੇ ਉਹ ਫਿਰ ਖੜ੍ਹ ਜਾਂਦੀ ਆ, ਫਿਰ ਸਾਨੂੰ ਪਲੱਗ ਸਾਫ਼ ਕਰਵਾਉਣੇ ਪੈਂਦੇ ਨੇ। ਵੀ ਦੋਸਤੋ, ਇਸ ਤਰ੍ਹਾਂ ਸਾਡਾ ਜਿਹੜਾ ਇਹ ਦਿਮਾਗ ਹੈ, ਇਹਦੇ ਵੀ ਪਲੱਗ ਸਾਫ਼ ਸਾਨੂੰ ਕਰਾਉਣੇ ਪੈਂਦੇ ਆ। ਇਹ ਪਲੱਗ ਸਾਫ਼ ਕਿਵੇਂ ਕਰਨੇ ਪੈਣੇ ਆ, ਇਹ ਵੀ ਤੁਹਾਨੂੰ ਦੱਸਾਂਗੇ ਆਪਾਂ। ਇੱਕ ਤਾਂ ਇਹਦੇ ਨਾਲ ਹੁਣ ਜਿਹੜੀ ਨੀਂਦ ਖਰਾਬ ਹੁੰਦੀ ਹੈ, ਕਿ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ, ਬਲੱਡ ਪ੍ਰੈਸ਼ਰ ਵੱਧਦਾ। ਲੰਮੇ ਸਮੇਂ ਤੱਕ ਜੇ ਇਹ ਹਾਲਤ ਰਹੇ ਤਾਂ ਫਿਰ ਜਿਹੜਾ ਬੰਦਾ ਬਿਮਾਰ ਹੋ ਜਾਂਦਾ।
ਤੁਸੀਂ ਆਪਦਾ ਦੋ ਵਿਚਾਰ ਵੀ ਲਿਖੋ ਨਾਲ ਦੀ ਨਾਲ, ਦਈ ਚੱਲੋ ਭਰਾ। ਅਤੇ ਇਹਦੇ ਵਿੱਚ ਇਹ ਹੈਗਾ ਵੀ ਬਿਮਾਰੀ ਦੀ ਹਾਲਤ ਬਣ ਜਾਂਦੀ ਹੈ, ਫਿਰ ਬੰਦਾ ਬਿਮਾਰ ਹੋ ਜਾਂਦਾ ਜਦੋਂ ਜ਼ਿਆਦਾ ਸਟਰੈਸ ਹੁੰਦੀ ਹੈ, ਠੀਕ ਹੈ ਜੀ। ਮਨ ਨੂੰ ਰੋਕਣ ਦੀ, ਉਹ ਕਹਿੰਦੇ ਵੀ ਮਨ ਨੂੰ ਰੋਕਣ ਦੀ ਕੋਸ਼ਿਸ਼ ਕਿਉਂ ਗਲਤ ਹੈ? ਜਿਹੜੀ ਨਵੀਂ ਖੋਜ ਆ ਵੀ ਇਹਨੂੰ ਰੋਕੋ ਨਾ ਮਨ ਨੂੰ। ਮਨ ਨੂੰ ਜ਼ਬਰਦਸਤੀ ਜਿਹੜਾ ਰੋਕਣ ਦੀ ਕੋਸ਼ਿਸ਼ ਹੈ, ਮਨ ਨੂੰ ਹੋਰ ਭੜਕਾਉਂਦੀ ਹੈ, ਠੀਕ ਹੈ ਨਾ ਜੀ। ਮਨ ਨੂੰ ਹੋਰ ਭੜਕਾਊ। ਜਿਵੇਂ ਹੁਣ ਪਾਣੀ ਨੂੰ ਕਹਿੰਦਾ ਅਸੀਂ ਦਬਾਓ, ਪਾਣੀ ਦੇ ਉੱਤੇ ਕੋਈ ਚੀਜ਼ ਆ, ਉਹਨੂੰ ਕਲਾਤ ਉਹ ਹੋ ਜਾਂਦੀ ਹੈ, ਪਾਣੀ ਪ੍ਰੈਸ਼ਰ ਨਾਲ ਬਾਹਰ ਆ ਜਾਂਦਾ, ਠੀਕ ਹੈ ਨਹੀਂ? ਇਹ ਹੈ ਚੀਜ਼। ਬੇਸ ਕਰਕੇ ਉਹ ਨਹੀਂ ਕਰਨਾ ਤੁਸੀਂ ਅਤੇ ਇਹਨੂੰ ਰੋਕਣਾ ਨਹੀਂ। ਕਿਵੇਂ ਰੋਕਣਾ? ਮਨ ਨੂੰ ਰੋਕੋ ਨਹੀਂ, ਮਨ ਨੂੰ ਸਮਝੋ। ਇਹਨੂੰ ਸਮਝਣਾ ਕਿਵੇਂ ਅਸੀਂ? ਮਨ ਨੂੰ ਸਮਝਣਾ ਕਿਵੇਂ ਹੈ? ਇਹਦੀ ਜਿਹੜੀ ਅਸੀਂ ਉਹ ਕਰਨੀ ਹੈ, ਕੀ ਕਹਿੰਦੇ ਨੇ, ਸਰਵਿਸ ਕਰਨੀ ਹੈ। ਇਹ ਅਸੀਂ ਅੱਖਾਂ ਮੀਚ ਕੇ, ਤੁਹਾਨੂੰ ਪਹਿਲਾਂ ਵੀ ਕਿਹਾ ਵੀ ਮਨ ਸ਼ਾਂਤ ਕਰਕੇ ਕੁਦਰਤੀ ਤਰੀਕੇ ਨਾਲ ਠੀਕ ਕਰਨਾ, ਦਵਾਈਆਂ ਨਾਲ ਨਹੀਂ ਠੀਕ ਕਰਨਾ ਦੋਸਤੋ। ਇਹ ਦਵਾਈਆਂ ਨਹੀਂ ਅਸੀਂ ਲੈਣੀਆਂ, ਦਵਾਈਆਂ ਕਰਕੇ ਠੀਕ ਨਹੀਂ ਕਰਨਾ। ਜਾਂ ਸਾਨੂੰ ਪਤਾ ਲੱਗਦਾ ਵੀ ਸਾਡਾ ਦਿਮਾਗ ਸਿਰ ਦੁਖਦਾ ਜਾਂ ਅਸੀਂ ਜ਼ਿਆਦਾ ਸੋਚਦੇ ਹਾਂ, ਉਹਦੀਆਂ ਆਪਣੇ ਆਪ 'ਤੇ ਕੰਟਰੋਲ ਕਰੋ, ਬਹਿ ਜਾਓ, ਸਾਹ ਦਾ ਧਿਆਨ ਰੱਖੋ। ਇਹ ਜਿਹੜੀ ਇਹ ਮਤਲਬ ਸਾਹ ਹੈ, ਇਹ ਮਨ ਦੀ ਰੱਸੀ ਹੈ। ਸਾਹ ਜਿਹੜਾ ਮਨ ਦੀ ਰੱਸੀ ਹੈ। ਇਹਨੂੰ ਕੀ ਕਰਨਾ ਅਸੀਂ? ਸਾਹ ਨੂੰ ਜਦੋਂ ਅੰਦਰ ਜਾਂਦਾ, ਅੱਖਾਂ ਮੀਚ ਕੇ ਅੰਦਰ ਜਾਂਦਾ ਸਾਹ, ਉਦੋਂ ਇਹਦੇ ਵੱਲ ਧਿਆਨ ਦੇਣਾ, ਜਾਂ ਬਾਹਰ ਨੂੰ ਕੱਢਦੇ ਹਾਂ ਉਦੋਂ ਵੀ ਧਿਆਨ ਦੇਣਾ। ਬੜਾ ਆਨੰਦ ਆਉਂਦਾ, ਤੁਸੀਂ ਕਦੇ ਕਰਕੇ ਦੇਖਿਓ। ਮੈਂ ਨਾ ਪਿੰਡਾਂ ਦੇ ਬੱਚੇ ਮੇਰੇ ਕੋਲ ਆ ਜਾਂਦੇ ਹੁੰਦੇ ਸੀ ਜਦੋਂ ਮੈਂ ਪਿੰਡ ਪੰਜਾਬ ਸੀ, ਉੱਥੇ ਬੱਚੇ ਕਾਫੀ ਆ ਜਾਂਦੇ ਮੇਰੇ ਕੋਲ, 17-18 ਬੱਚੇ, ਤੁਸੀਂ ਫੇਸਬੁੱਕ 'ਤੇ ਦੇਖਿਆ ਹੋਊ। ਉਹ ਕਈ ਵੱਡੇ ਬੱਚੇ ਵੀ ਆ ਗਏ ਜਿਹੜੇ 18-19 ਸਾਲ ਦੇ ਨੇ, 20 ਸਾਲ ਦੇ। ਉਹਨਾਂ ਨੂੰ ਕਿਹਾ ਵੀ ਅੱਖਾਂ ਮੀਚ ਕੇ ਤੁਸੀਂ ਅੰਤਰ ਧਿਆਨ ਹੋ ਜਾਓ, ਆਪਦੇ ਅੰਦਰ ਝਾਤੀ ਮਾਰਨਾ, ਕੱਲ੍ਹ ਬਾਰੇ ਸੋਚੋ ਵੀ ਕੀ ਕਰਿਆ ਤੂੰ ਜਿਹੜਾ ਕੱਲ੍ਹ ਚਲਿਆ ਗਿਆ। ਬੜਾ ਆਨੰਦ ਆਉਂਦਾ, ਮੁੰਡੇ ਹੈਰਾਨ ਹੋਏ, ਕਹਿੰਦੇ ਹਾਂਜੀ ਬਹੁਤ ਫਰਕ ਪੈਂਦਾ। ਤੁਸੀਂ ਅੱਖਾਂ ਮੀਚ ਕੇ ਚੱਪ ਮਾਰ ਕੇ ਬਹਿ ਜਾਓ, ਚੱਪ ਮਾਰ ਕੇ ਬੈਠੋ। ਜਿਹੜੀ ਮੈਂ ਗੱਲ ਕਹਿਣਾ ਤੁਸੀਂ ਕਰਿਓ ਆਪਣੇ ਆਪ 'ਤੇ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ, ਠੀਕ ਹੈ ਨਾ ਜੀ। ਅਤੇ ਤੁਸੀਂ ਅੱਖਾਂ ਮੀਚ ਕੇ ਬੈਠ ਜਾਓ, ਅੱਖਾਂ ਮੀਚ ਕੇ ਬੈਠੋਗੇ ਅਤੇ ਧਿਆਨ ਧਰ ਲਓ ਬਸ ਅੰਦਰ, ਆਪਦੇ ਅੰਦਰ ਧਿਆਨ ਧਰਨਾ, ਹੋਰ ਕਿਸੇ ਦਾ ਨਹੀਂ ਧਿਆਨ ਧਰਨਾ, ਕਿਸੇ ਹੋਰ ਦਾ ਧਿਆਨ ਧਰੋ, ਆਪਣੇ ਅੰਦਰ ਧਿਆਨ ਧਰੋ, ਆਪਣੇ ਅੰਦਰ ਝਾਤੀ ਮਾਰਨੀ ਅਸੀਂ, ਆਪਦੇ ਮਨ ਦੇ ਅੰਦਰ ਮਾਰਨੀ, ਆਪਦੇ ਅੰਦਰ ਝਾਤੀ ਮਾਰ ਕੇ ਦੇਖੋ ਕੱਲ੍ਹ ਕੀ ਗਲਤ ਕੰਮ ਹੋਇਆ। ਤੁਸੀਂ ਇਹ ਸਾਹ ਦੇ ਨਾਲ ਹੀ ਚੱਲਣਾ, ਇੱਕ ਦੋ ਕਰਕੇ ਐ ਅੱਖਾਂ ਮੀਚੀਆਂ, ਤੁਸੀਂ ਦੇਖੋ ਵੀ ਕਿੰਨਾ ਆਨੰਦ ਆਊ। ਜੇ ਨਾ ਸਟ੍ਰੈਸ ਤੁਹਾਡੀ ਦੂਰ ਹੋਈ ਤਾਂ ਮੈਨੂੰ ਕਿਹੋ, ਠੀਕ ਹੈ ਜੀ। ਸਾਹ ਦਾ ਧਿਆਨ ਹੈ ਜਿਹੜਾ ਇਹ ਕਰਨਾ ਜੀ ਆਪਾਂ ਨੇ, ਜਿੱਥੇ ਸਾਹ ਹੈ ਉੱਥੇ ਮਨ ਹੈ। ਇੱਕ ਹੀ ਕਰਨੇ ਆ, ਇੱਕ ਤੁਸੀਂ ਸੂਰਜ ਦੀ ਰੋਸ਼ਨੀ ਆ ਜਿਹੜੀ ਉਹ ਜ਼ਰੂਰ ਲੈਣੀ ਆ ਜੀ। 5-10 ਮਿੰਟ ਸੂਰਜ ਦੀ ਰੋਸ਼ਨੀ ਲੈ ਲਓ, ਅੱਖਾਂ ਮੀਚ ਕੇ, ਪਰ ਬੈਠਣਾ ਅੱਖਾਂ ਮੀਚ ਕੇ ਆ। ਮਨ ਨੂੰ ਕੁਦਰਤੀ ਤੌਰ 'ਤੇ ਤਾਂ ਹੀ ਸ਼ਾਂਤ ਜਿਹੜਾ ਹੈਗਾ ਇਹ ਕਰਦੇ ਆ, ਮਨ ਨੂੰ ਸ਼ਾਂਤ ਤਾਂ ਹੀ ਤੁਸੀਂ ਹੋਵੋਗੇ, ਠੀਕ ਹੈ ਨਾ ਜੀ। ਅਤੇ ਸ਼ਾਮ ਨੂੰ ਮੋਬਾਇਲ ਆ ਜਿਹੜਾ ਇਹ ਬੰਦ ਕਰ ਦਿਓ। ਅਸੀਂ ਹੁਣ ਕੱਲ੍ਹ ਤੁਹਾਨੂੰ ਆਪਦੇ ਘਰ ਦੀ ਅਸੀਂ ਦੱਸਦੇ, ਕਿਉਂਕਿ ਮੈਂ ਤੁਹਾਨੂੰ ਦੱਸਦਾ ਵੀ ਜੋ ਅਸੀਂ ਕਹਿੰਦੇ ਉਹੀ ਕਰਾਂਗੇ। ਅਤੇ ਅਸੀਂ ਕੀ ਕਰਦੇ ਆ ਕੱਲ੍ਹ, ਹੁਣ ਅਸੀਂ ਕੀ ਕੀਤਾ, ਆਪਣਾ ਅਸੀਂ ਉਹ ਸੱਪ ਸੀੜੀ ਲਈ, ਗੇਮ ਨਹੀਂ ਹੁੰਦੀ, ਉਹ ਜਦ ਪੌੜੀ ਚੜ੍ਹ ਕੇ ਥੱਲੇ ਉੱਤਰ ਉੱਪਰ ਚੜ੍ਹ ਜਾਂਦਾ, ਜੇ ਸੱਪ ਦੇ ਮੂੰਹ 'ਚ ਥੱਲੇ ਗਿਰ ਜਾਂਦਾ, ਉਹ ਅਸੀਂ ਖੇਡੀ ਜੀ ਕੱਲ੍ਹ, ਮੈਂ ਅਤੇ ਮੇਰੀ ਸਰਦਾਰਨੀ ਨੇ, ਬੜਾ ਆਨੰਦ ਆਇਆ ਜੀ। ਮੈਂ ਕਹਿੰਦਾ ਜੇ ਕੋਈ ਤੁਹਾਡਾ ਸਿਰ ਦੁਖਦਾ, ਤੁਸੀਂ ਇਹ ਗੇਮ 'ਚ ਲੱਗ ਜਾਓ, ਕੋਈ ਵੀ ਗੇਮ ਲੈ ਲਓ, ਕੈਰਮ ਬੋਰਡ ਖੇਡ ਲਓ, ਠੀਕ ਹੈ ਨਹੀਂ, ਅਤੇ ਜਿਹੜੀ ਮਰਜ਼ੀ ਗੇਮ ਲੈ ਲਓ ਜਿਹੜੀ ਅੰਦਰ ਹੈ। ਬਾਹਰ ਜਾਂਦੇ ਹੋ ਤਾਂ ਬਹੁਤ ਵਧੀਆ, ਜੇ ਗਰਾਊਂਡ ਜਾਂਦੇ ਹੋ, ਨਹੀਂ ਤੁਹਾਡੇ ਕੋਲ ਟਾਈਮ ਹੈਗਾ, ਤਾਂ ਤੁਸੀਂ ਉਹ ਗੇਮ ਖੇਡ ਲਓ। ਕੋਈ ਨਾ ਕੋਈ ਲਿਆ ਕੇ ਰੱਖੋ, ਥੋੜ੍ਹੀ ਜਿਹੀ ਛੋਟੇ ਥੋੜ੍ਹੇ ਜਿਹੇ ਪੈਸਿਆਂ ਦੀ ਆ ਜਾਂਦੀ ਆ, ਅਤੇ ਉਹਨੂੰ ਲਿਆ ਕੇ ਰੱਖੋ ਤੁਸੀਂ, ਠੀਕ ਹੈ ਨਾ ਜੀ। ਅਤੇ ਉਹਦੇ ਨਾਲ ਆ ਜਿਹੜਾ ਅਤੇ ਮੋਬਾਇਲ ਘੱਟ ਕਰੋ, ਰਾਤ ਨੂੰ ਮੋਬਾਇਲ ਵੀਰ ਜੀ ਟੋਟਲੀ ਬੰਦ ਕਰ ਦਿਓ। ਅਤੇ ਇਹ ਜਿਹੜਾ ਮੋਬਾਇਲ ਹੈ, ਇਹ ਸਾਡਾ ਮਤਲਬ ਸਭ ਤੋਂ ਵੱਡਾ ਮਨ ਹੈ ਜਿਹੜਾ, ਸਭ ਤੋਂ ਵੱਡਾ ਦੁਸ਼ਮਣ ਸਾਡਾ ਮੋਬਾਇਲ ਹੈ। ਇਹਨੂੰ ਰਾਤ ਨੂੰ ਬਿਲਕੁਲ ਬੰਦ ਕਰ ਦਿਓ, ਰਾਤ ਨੂੰ ਤਾਂ ਦੇਖੋ ਹੀ ਨਾ। ਮੈਨੂੰ ਹੁਣ ਬਹੁਤ ਦਿਨ ਹੋ ਗਏ ਮੈਂ ਵੀ ਕਰਿਆ, ਕਿਉਂਕਿ ਸਾਰੀ ਦੁਨੀਆ ਦੇਖਦੀ ਹੈ। ਜਿਉਂ ਜਿਉਂ ਅਸੀਂ ਇਹਦੇ ਬਾਰੇ ਸੋਚਾਂਗੇ, ਜਿਉਂ ਜਿਉਂ ਇਹਦੇ ਨੌਲੇਜ ਲਵਾਂਗੇ, ਗਿਆਨ ਹਾਸਲ ਕਰਾਂਗੇ, ਫਿਰ ਸਾਨੂੰ ਗਿਆਨ ਹੁੰਦਾ ਅਤੇ ਫਿਰ ਅਸੀਂ ਉਹਦੇ 'ਤੇ ਚੱਲੀਏ, ਠੀਕ ਹੈ। ਮੈਂ ਤੁਹਾਨੂੰ ਦੱਸਿਆ ਸੀ ਵੀ ਗਿਆਨਵਾਨ ਉਰੇ 100% ਦੁਨੀਆ, ਗਿਆਨਵਾਨ 100% ਨੇ, ਪਰ ਉਹਨੂੰ ਵਰਤਦੇ ਨਹੀਂ ਹੈਗੇ। ਫਾਇਦਾ ਕੀ ਹੋਇਆ? ਉਹਨੂੰ ਵਰਤੋ ਤੁਸੀਂ। ਮੇਰੀ ਇਹੀ ਮੇਰੇ 'ਚ ਉਹ ਹੈ ਵੀ ਮੈਂ ਜਿੱਥੋਂ ਮੈਨੂੰ ਗੱਲ ਦਾ ਪਤਾ ਲੱਗ ਜਾਂਦਾ, ਮੈਂ ਉਹਨੂੰ ਆਪਣੇ ਪਿੰਡੇ 'ਤੇ ਹੰਢਾ ਕੇ ਦੇਖਦਾ, ਠੀਕ ਹੈ ਜੀ। ਉਹਨੂੰ ਤੁਸੀਂ ਪਿੰਡੇ 'ਤੇ ਹੰਢਾ ਕੇ ਦੇਖੋ, ਉਹ ਤੋਂ ਬਾਅਦ ਫਿਰ ਸਾਨੂੰ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਦੋਸਤੋ, ਤੁਸੀਂ ਦੱਸੋ ਸਭ ਤੋਂ ਵੱਧ ਕਿਹੜਾ ਵਿਚਾਰ ਆਉਂਦਾ ਤੁਹਾਨੂੰ, ਇਹ ਵੀ ਦੱਸੋ ਸਾਨੂੰ ਕਮੈਂਟ ਕਰਕੇ, ਤਾਂ ਕਿ ਉਹਦਾ ਹੁਣੀ ਜਵਾਬ ਦਈਏ। ਕਮੈਂਟ ਕਰਕੇ ਦੱਸੋ ਸਾਨੂੰ। ਅਤੇ ਇਸ ਕਰਕੇ ਦੋਸਤੋ ਯਾਦ ਰੱਖੋ, ਇੱਕ ਤਾਂ ਤੁਹਾਨੂੰ ਗੱਲਾਂ ਵਧੀਆ ਲੱਗਦੇ ਨੇ ਤਾਂ like, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋ। ਮੈਂ ਇੱਕ ਵਾਰ ਵੀ ਨਹੀਂ ਕਿਹਾ, ਮੈਨੂੰ ਪਤਾ ਵੀ ਤੁਸੀਂ ਬਹੁਤ ਸਿਆਣੇ ਪਰਿਵਾਰ ਹੈ, Nirogi kaaya ਆਪਣਾ ਬਹੁਤ ਵਧੀਆ ਪਰਿਵਾਰ ਹੈ। ਅਗਲੇ ਸ਼ੇਅਰ ਕਰੋ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ, ਠੀਕ ਹੈ ਨਾ ਜੀ। ਬਿਨਾਂ ਦਵਾਈ ਤੋਂ ਆਪਾਂ ਨੇ ਕਿਵੇਂ ਤੰਦਰੁਸਤ ਰਹਿਣਾ ਹੈ, ਇਹ ਗੱਲਾਂ ਆਪਾਂ ਨੇ ਜਿਹੜੀਆਂ ਆਪਦੇ ਆਪਦੇ ਹੰਢਾਉਣੀਆਂ ਨੇ, ਆਪਦੇ ਪਿੰਡੇ 'ਤੇ ਅਪਲਾਈ ਕਰਨੀਆਂ ਨੇ, ਲਾਗੂ ਕਰਨੀਆਂ ਨੇ, ਫੇਰ ਹੀ ਪਤਾ ਲੱਗੂਗਾ। ਦੂਜੇ ਦੇ ਕਹੇ ਕਹੇ ਕੁਛ ਨਹੀਂ ਹੁੰਦਾ। ਇਹਨਾਂ ਚੀਜ਼ਾਂ ਨੂੰ ਤੁਸੀਂ ਲਾਗੂ ਕਰੋ। ਜੇ ਤੁਹਾਨੂੰ ਦਿਮਾਗ ਤੁਹਾਡਾ ਸਿਰ ਦੁਖਦਾ, ਤੁਸੀਂ ਅੱਖਾਂ ਮੀਚ ਕੇ ਬੈਠ ਜਾਓ, ਠੀਕ ਹੈ ਨਹੀਂ, ਅਤੇ ਅੱਖਾਂ ਮੀਚ ਕੇ ਬੈਠੋ ਅਤੇ ਇਹ ਸਾਹ ਦਾ ਆਦਾਨ ਪ੍ਰਦਾਨ ਕਰੋ ਅਤੇ ਖੇਡਣ ਲੱਗ ਜਾਓ, 100% ਠੀਕ ਹੋਵੋਗੇ, ਠੀਕ ਹੈ ਨਹੀਂ। ਵੀ ਬਾਕੀ ਜਿਹੜਾ ਯਾਦ ਰੱਖੋ, ਮਨ ਜਿਹੜਾ ਦੁਸ਼ਮਣ ਨਹੀਂ, ਮਨ ਰਖਵਾਲਾ ਹੈ। ਦੁਸ਼ਮਣ ਨਹੀਂ, ਸਾਡਾ ਰਖਵਾਲਾ ਹੈ, ਪਰ ਰਖਵਾਲੇ ਨੂੰ ਸਹੀ ਦਿਸ਼ਾ ਦਿਖਾਉਣੀ ਪੈਂਦੀ ਹੈ। ਜਿਹੜਾ ਰਖਵਾਲਾ ਸਾਡਾ, ਜੇ ਰਖਵਾਲਾ ਗਲਤ ਚੱਲਣ ਲੱਗ ਜੇ ਤਾਂ ਉਹਨੂੰ ਸਹੀ ਦਿਸ਼ਾ ਅਸੀਂ ਦਿਖਾਉਂਦੇ ਹਾਂ, ਠੀਕ ਹੈ ਨਹੀਂ। ਜਿਵੇਂ ਹੁਣ ਤੁਸੀਂ ਵੋਟਾਂ ਪਾ ਦਿੰਦੇ ਹੋ, ਇਹ ਜਿਹੜੀਆਂ ਸਰਕਾਰਾਂ ਨੇ, ਫਿਰ ਤੁਸੀਂ ਉਹਨੂੰ ਸਿੱਟ ਦਿੰਦੇ ਹੋ, ਉਹਨੂੰ ਸਬਕ ਸਿਖਾ ਦਿੰਦੇ ਹੋ, ਠੀਕ ਹੈ ਨਹੀਂ। ਪਰ ਉਹ ਬੇਸ਼ਰਮ ਨੇ, ਕਰਦੇ ਕੁਛ ਨਹੀਂ ਹੈਗੇ ਦੋਸਤੋ। ਪਰ ਸਾਡਾ ਮਨ ਹੈ ਜਿਹੜਾ, ਉਹ ਸਾਡੀ ਮੰਨੂਗਾ, ਇਹ ਨਹੀਂ ਗੱਲ ਹੈਗੀ, ਸਾਡਾ ਮਨ ਸਾਡੀ ਮੰਨੂਗਾ। ਤੁਸੀਂ ਜਿਹੜੇ ਕਰਕੇ ਦੇਖੋ, ਫਿਰ ਤੁਸੀਂ ਮੈਨੂੰ, ਹਾਂਜੀ ਹਾਂ, ਕਹਿੰਦਾ ਸਹੀ ਗੱਲ ਆ ਜੀ, ਠੀਕ ਹੈ ਜੀ। ਡਾਈ ਮੈਥਡ ਕਹਿੰਦੇ ਸਹੀ ਗੱਲ ਆ ਜੀ, ਹਾਂਜੀ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਡਾਈ ਮੈਥਡ ਜੀ।
ਹਾਂਜੀ, ਮੈਨੂੰ ਤਾਂ ਸ਼ਾਮ ਨੂੰ ਦਾਰੂ ਦਾ ਖਿਆਲ ਬਹੁਤ ਆਉਂਦਾ ਟਾਈਮਟ। ਹਾਂਜੀ, ਦਾਰੂ ਵਾਲਾ ਖਿਆਲ ਵੀ ਤੁਹਾਡਾ ਕੱਢ ਦਾਂਗੇ ਆਪਾਂ। ਮੈਨੂੰ ਲੱਗਦਾ ਇਹ ਵੀਡੀਓ ਲੰਬਾ ਹੋ ਰਿਹਾ ਹੈ। ਤੁਸੀਂ ਮੈਨੂੰ, ਮੈਂ ਨੰਬਰ ਦਿੱਤਾ ਹੋਇਆ ਹੈ, ਉਹਦੇ 'ਤੇ ਮੈਨੂੰ ਆਪਦਾ, ਮੇਰੇ ਹੁਣ ਮੂੰਹ ਜ਼ਬਾਨੀ ਯਾਦ ਨਹੀਂ, ਮੇਰਾ ਆਸਟ੍ਰੇਲੀਆ ਦਾ ਨੰਬਰ ਆ, ਉਹਦੇ WhatsApp ਹੈਗਾ। ਉਹ ਤੁਸੀਂ ਉਹਦੇ ਵੀਡੀਓ ਮੇਰੀ ਦੇਖ ਲਿਓ, ਜੇ ਘਰੇਲੂ ਕਲੇਸ਼ ਜਾਂ ਕੋਈ ਵੀ ਤੁਹਾਨੂੰ ਨਸ਼ਾ ਜੋ ਵੀ ਹੈਗਾ, ਉਹ ਖਿਆਲ ਤੁਹਾਡੇ 100% ਦੂਰ ਹੋ ਜਾਣਗੇ। ਇਹ ਆਪਾਂ ਗਰੰਟੀ ਦਿੰਦੇ ਹਾਂ, ਪਰ ਸਾਡੇ ਵਿਚਾਰ ਤੁਹਾਨੂੰ ਮੰਨਣੇ ਪੈਣਗੇ। ਹੁਣੇ ਤੁਹਾਨੂੰ ਦੇ ਦਿੰਦਾ ਮੈਂ, ਚਲੋ ਇੱਕ ਕਰ ਦਿੰਦਾ। ਦਾਰੂ ਜੇ ਤੁਸੀਂ ਮਤਲਬ ਅਧੀਆ ਪੀਂਦੇ ਹੋ, ਮੈਂ ਤੁਹਾਨੂੰ ਦੱਸਿਆ ਵੀ ਜਦੋਂ ਦਾਰੂ ਦਾ ਖਿਆਲ ਆਉਂਦਾ ਤੁਸੀਂ ਹੋਰ ਪਾਸੇ ਲੱਗ ਜਾਓ, ਠੀਕ ਹੈ ਨੀ? ਦੁੱਧ ਬਣਾ ਲਓ, ਦੁੱਧ ਪੀ ਲਓ, ਉਹਨੂੰ ਦਾਰੂ ਸਮਝ ਕੇ ਪੀ ਲਓ ਦੁੱਧ ਨੂੰ, ਠੀਕ ਹੈ ਜੀ। ਅਤੇ ਵਿੱਚ ਪਾ ਲਓ ਤੁਸੀਂ ਆਪਣੀ ਹਲਦੀ ਥੋੜ੍ਹੀ ਜਿਹੀ, ਚੁਟਕੀ ਹਲਦੀ ਪਾ ਲਓ ਇੱਕ ਗਲਾਸ ਦੇ ਵਿੱਚ, ਅਤੇ ਮਿੱਠਾ ਪਾਉਣਾ ਮਿੱਠਾ ਪਾ ਲਓ, ਸ਼ੱਕਰ ਪਾ ਲਓ, ਅਤੇ ਉਹ ਤੁਸੀਂ ਉਹ ਸਮਝ ਕੇ ਪੀ ਲਓ। ਬੁੱਲਿਆ ਮਨ ਦਾ ਕੀ ਸਮਝਾਉਣਾ, ਇੱਧਰੋਂ ਪੁੱਟ ਕੇ ਉੱਧਰ ਲਾਉਣਾ, ਗੱਲ ਕੁਛ ਵੀ ਨਹੀਂ ਹੈਗੀ ਵੀਰ ਜੀ। ਇਹ ਬੁੱਲਿਆ ਮਨ ਦਾ ਕੀ ਸਮਝਾਉਣਾ, ਮਨ ਨੂੰ ਕੀ ਹੈ, ਇੱਧਰੋਂ ਪੁੱਟ ਕੇ ਉੱਧਰ ਲਾਉਣਾ, ਠੀਕ ਹੈ ਨੀ? ਬੰਦਾ ਉਹੀ ਹੁੰਦਾ, ਉਹਦੇ ਵਿਚਾਰ ਬਦਲ ਜਾਂਦੇ ਨੇ। ਕੰਪਿਊਟਰ ਉਹੀ ਹੈ, ਮੋਬਾਇਲ ਉਹੀ ਹੈ। ਮੋਬਾਇਲ ਦੇ ਉੱਤੇ, ਮੋਬਾਇਲ ਨਹੀਂ ਮਾੜਾ ਹੈਗਾ, ਮੋਬਾਇਲ ਉਹੀ ਹੈ, ਪਰ ਤੁਸੀਂ ਜਿਹੜਾ ਉਹ ਦੇਖਣ ਦਾ ਤੁਹਾਡਾ ਆਪਣਾ ਢੰਗ ਹੈ। ਤੁਸੀਂ ਉਹਦੇ 'ਚ ਦੇਖਣਾ ਕੀ ਹੈ? ਤੁਸੀਂ ਚੰਗੀ ਚੀਜ਼ ਦੇਖਣੀ ਹੈ, ਤੁਸੀਂ ਸਕਾਰਾਤਮਕ ਸੋਚ ਲੈ ਕੇ ਜਾਣੀ ਹੈ ਜਾਂ ਨਕਾਰਾਤਮਕ ਸੋਚ ਲੈ ਜਾਣੀ ਹੈ, ਪੋਜ਼ੀਟਿਵ ਲੈਣਾ ਜਾਂ ਨੈਗੇਟਿਵ ਲੈਣਾ, ਇਹ ਤੁਹਾਡੇ ਉੱਤੇ ਨਿਰਭਰ ਕਰਦਾ ਵੀਰ ਜੀ, ਠੀਕ ਹੈ ਜੀ। ਹਾਂਜੀ, ਡਾਈ ਮੈਥਡ ਜੀ, ਗੱਲ ਸਮਝ ਆ ਗਈ ਨਾ? ਇਸ ਕਰਕੇ ਤੁਸੀਂ ਇਹਨੂੰ ਜਦੋਂ ਤੁਹਾਨੂੰ ਖਿਆਲ ਆਉਂਦਾ ਤਾਂ ਜਾਂ ਤਾਂ ਕੋਈ ਖੇਡਣ ਲੱਗ ਜਾਓ ਕੋਈ ਚੀਜ਼, ਜਾਂ ਕੋਈ ਹੋਰ ਕੰਮ ਕਰ ਲਓ। ਨਹੀਂ ਫਿਰ ਜੇ ਨਹੀਂ ਛੁੱਟਦਾ, ਉਹਦੇ ਬਾਰੇ ਵੀ ਤੁਹਾਨੂੰ ਗੱਲ ਦੱਸਾਂਗੇ, ਪਰ ਤੁਹਾਨੂੰ ਜਿਹੜਾ ਇਰਾਦਾ ਹੈ ਪੱਕਾ ਕਰਨਾ ਪੈਣਾ। ਇਹ ਮੈਂ ਗਰੰਟੀ ਲਿਖ ਕੇ ਦੇ ਦੂੰਗਾ, ਪਰ ਤੁਸੀਂ ਗਰੰਟੀ ਇਹ ਹੈ ਵੀ ਜਿਹੜੀ ਗੱਲ ਮੈਂ ਕਹੂੰਗਾ ਉਹ ਤੁਹਾਨੂੰ ਕਰਨੀ ਪੈਣੀ ਹੈ, ਕਿਉਂਕਿ ਮੈਂ ਬਹੁਤ ਸਾਰੇ ਲੋਕਾਂ ਦੀਆਂ ਸਿਗਰਟਾਂ ਬੀੜੀਆਂ ਛਡਾਈਆਂ ਨੇ, ਦਾਰੂ ਵੀ ਛਡਾਈ ਹੈ, ਗੱਲਾਂ ਨਾਲ ਗੱਲ ਛਡਾਈ ਹੈ, ਜੇ ਉਹ ਮੰਨਣਗੇ ਤਾਂ, ਠੀਕ ਹੈ ਜੀ। ਤੇ ਹੁਣ ਵੀਰ ਆਪਣਾ ਜਿਹੜਾ ਹੈਗਾ, ਆਪਣਾ ਜਿਹੜਾ ਵੀਡੀਓ ਲੰਬਾ ਹੋ ਰਿਹਾ, ਅਤੇ ਮੈਂ ਫਿਰ ਬੇਨਤੀ ਕਰਦਾ like, share ਅਤੇ ਕਮੈਂਟ ਜ਼ਰੂਰ ਕਰਿਓ। ਇਹ ਜਿਹੜੇ ਕਮੈਂਟ ਨੇ ਤੁਹਾਡੇ, ਇਹ ਹੁਣ ਜਿਹੜਾ ਨਵਾਂ ਵੀਡੀਓ ਇਹੀ live ਸਾਡਾ ਆਊਗਾ, ਉਹਦੇ 'ਤੇ ਇਹ ਕਮੈਂਟ ਨਹੀਂ ਹੋਣੇ। ਕਿਰਪਾ ਕਰਕੇ ਤੁਸੀਂ ਇਹ ਦੇਖ ਕੇ, ਦੁਬਾਰੇ ਦੇਖ ਕੇ ਇਹ 'ਤੇ ਕਮੈਂਟ ਕਰਿਓ, ਤਾਂ ਕਿ ਤੁਹਾਡੇ ਕਮੈਂਟ ਆ ਜਿਹੜਾ ਸੇਫ ਹੋ ਜਾਣ। ਹਾਂਜੀ, ਧਰਮਪ੍ਰੀਤ ਸਿੰਘ ਜੀ, ਠੀਕ ਹੈ ਜੀ, ਧਰਮਪ੍ਰੀਤ ਸਿੰਘ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਧਰਮਪ੍ਰੀਤ ਜੀ, ਕਿੱਥੇ ਹੋ ਤੁਸੀਂ? ਧਰਮਪ੍ਰੀਤ ਸਿੰਘ ਜੀ ਕਿੱਥੋਂ ਬਿਲੋਂਗ ਕਰਦੇ ਹੋ, ਇਹ ਵੀ ਦੱਸਿਓ ਮਾੜਾ ਜਿਹਾ, ਇਹ ਵੀ ਦੱਸਿਓ ਕਿੱਥੋਂ ਬਿਲੋਂਗ ਕਰਦੇ ਹੋ, ਠੀਕ ਹੈ ਜੀ। ਅਤੇ ਇਸ ਕਰਕੇ ਤੁਹਾਡੀ ਦਾਰੂ ਛੁੱਟ ਜੂਗੀ ਜੀ, ਇਹ ਗਰੰਟੀ ਆ ਸਾਡੀ। ਸਿਗਰਟ ਬੀੜੀਆਂ ਪੀਂਦਾ, ਬੀੜੀਆਂ ਛੁੱਟ ਜਾਣਗੀਆਂ, ਬਹੁਤ ਦੀਆਂ ਛਡਾਈਆਂ ਨੇ ਜੀ। ਇਹ ਮੈਂ 1990 91 ਤੋਂ ਸ਼ੁਰੂ ਕੀਤਾ ਕੰਮ। ਮੈਂ 90 'ਚ ਪੱਤਰਕਾਰੀ ਸ਼ੁਰੂ ਕੀਤੀ ਹੈ, ਉੱਥੇ ਵੀ ਅਸੀਂ ਮਤਲਬ ਲੋਕਾਂ ਦਾ ਇਹੀ ਕੰਮ ਕਰਿਆ ਜੀ।
ਠੀਕ ਹੈ ਜੀ। ਹੁਣ like, share ਤੇ ਕੰਮੈਂਟ ਕਰ ਦਿਓ ਵੀਰ ਬਣ ਕੇ, ਤੇ ਆਪਣਾ ਜਿਹੜਾ nirogi kaaya ਪਰਿਵਾਰ ਹੈ ਇਹਨੂੰ ਹੋਰ ਵਧਾ ਲਈਏ। ਤੇ ਆਪਾਂ ਜਿਹੜਾ ਹੈਗਾ ਇੱਕ ਇੰਨੀ ਵਧੀਆ ਇੱਕ ਸੁਸਾਇਟੀ ਬਣਾਉਣੀ ਹੈ, ਮਤਲਬ ਇੰਨਾ ਵਧੀਆ ਸਾਡਾ ਸਮਾਜ ਬਣ ਜਾਵੇ ਵੀ ਅਸੀਂ ਜਿਹੜੇ ਇੱਕ ਤਾਂ ਖਰਚੇ ਘੱਟ ਜਾਣਗੇ। ਜਦੋਂ ਤੁਹਾਡੀ ਕਾਇਆ ਨਿਰੋਗੀ ਹੋ, ਤੁਹਾਡੇ ਖਰਚੇ ਘੱਟ ਜਾਣਗੇ। ਅਸੀਂ ਖਾਣਾ ਪੀਣਾ ਠੀਕ ਹੈ, ਨੀਂਦ ਚੰਗੀ ਲੈਣੀ ਹੈ, ਠੀਕ ਹੈ ਨੀ? ਮਨ ਦੇ ਉੱਤੇ ਕੰਟਰੋਲ ਕਰਨਾ। ਗੁਰਬਾਣੀ ਕਹਿੰਦੀ ਆ, ਮਨ ਜਿੱਤੇ ਜੱਗ ਜੀਤ। ਆਪਦੇ ਮਨ 'ਤੇ ਕਾਬੂ ਕਰਨਾ, ਗੱਲੇ ਕੁਛ ਨਹੀਂ ਹੈਗੀ, ਗੱਲ ਤਾਂ ਇਹ ਕੁਝ ਵੀ ਨਹੀਂ ਹੈ। ਜਦੋਂ ਤੁਸੀਂ ਆਪਦੇ ਮਨ ਤੋਂ ਕਾਬੂ ਪਾ ਲਿਆ, ਸਾਰੀ ਦੁਨੀਆ 'ਤੇ ਕਾਬੂ ਪਾ ਲਿਆ ਜੀ। ਇਹ ਤੁਸੀਂ ਹੁਣ ਆਪ ਦੇਖਣਾ, ਠੀਕ ਹੈ ਜੀ। ਪਵਨ ਸਿੰਘ, ਪਵਨ ਸਿੰਘ, ਪਵਨ ਸਿੰਘ, ਅੱਛਾ ਜੀ, ਹਾਂਜੀ ਹਾਂਜੀ, ਪਵਨ ਸਿੰਘ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ। ਤੇ ਇਹ ਤਾਂ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਪਰ ਤੁਹਾਨੂੰ ਸਾਡੇ ਜਿਹੜੇ ਅਸੂਲ ਨੇ ਉਹ ਮੰਨਣੇ ਪੈਣਗੇ। ਜਦੋਂ ਤੁਸੀਂ ਅਸੂਲਾਂ 'ਤੇ ਰਹੋਗੇ ਤਾਂ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਜਿਹੜਾ ਪਿੱਛੇ ਨਹੀਂ ਹਟਾ ਸਕਦੀ। ਤੁਹਾਨੂੰ ਰੋਗ ਰਹਿਤ ਤੁਸੀਂ ਆਪਦੇ ਆਪ ਹੋ ਜਾਓਗੇ। ਇਹ ਤੁਹਾਡੇ ਮਨ ਦੇ ਉੱਤੇ ਹੈ, ਇਹ ਤੁਹਾਡੀ ਜੀਭ ਦੇ ਉੱਤੇ ਹੈ। ਆਪਾਂ ਜੀਭ 'ਤੇ ਵੀ ਗੱਲ ਕਰਾਂਗੇ ਇੱਕ ਦਿਨ, ਕਿਉਂਕਿ ਇਹ ਸਾਨੂੰ ਕਿੱਥੇ ਕਿੱਥੇ ਸਾਡੇ ਪੌੜੇ ਪਾਉਂਦੀ ਹੈ। ਜੀਭ ਦੀ ਗੱਲ ਕਰਾਂਗੇ, ਅੱਖਾਂ ਵੀ ਪੌੜੇ ਪਾਉਂਦੀਆਂ ਨੇ, ਹਰ ਇੱਕ ਚੀਜ਼ ਹੈ ਜਿਹੜੀ। ਜਿਵੇਂ ਹੁਣ ਸਾਡਾ ਖਾਣਾ ਹੈ, ਖਾਣਾ ਸਾਡਾ ਦਵਾਈ ਵੀ ਹੈ, ਖਾਣਾ ਸਾਡੇ ਲਈ ਜ਼ਹਿਰ ਵੀ ਹੈ, ਦਵਾਈ ਵੀ ਹੈ, ਬਿਮਾਰੀ ਵੀ ਹੈ। ਦੇਖੋ ਤੁਸੀਂ, ਇਹ ਫਿਰ ਖਾਣ ਦਾ ਢੰਗ ਹੈ, ਕੀ ਖਾਣਾ ਤੁਸੀਂ, ਇਹ ਤੁਹਾਡੇ 'ਤੇ ਨਿਰਭਰ ਕਰਦਾ। ਉਹੀ ਚੀਜ਼ ਸਾਡੀ ਸੋਚਣ ਦੀ ਹੈ। ਸੋਚ ਹੈ ਜਿਹੜੀ ਸਾਨੂੰ ਇਹ ਅੱਗੇ ਵੀ ਲਿਜਾ ਸਕਦੀ ਹੈ, ਸਾਡੀ ਸੋਚ ਹੈ ਜਿਹੜੀ ਸਾਨੂੰ ਪਿੱਛੇ ਵੀ ਲਿਜਾ ਸਕਦੀ ਹੈ, ਠੀਕ ਹੈ ਜੀ। ਤੇ ਕਰਮਵੀਰ ਜੈਨੀ, ਸਤਿ ਸ੍ਰੀ ਅਕਾਲ ਤਾਇਆ। ਕਰਮਵੀਰ ਸਿੰਘ ਜੀ ਜੈਂਤੀ, ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਤਾਇਆ। ਚਲੋ ਠੀਕ, ਸਤਿ ਸ੍ਰੀ ਅਕਾਲ ਜੀ। ਹਾਂ, ਸਤਿ ਸ੍ਰੀ ਅਕਾਲ ਕਹਿ ਲਿਆ, ਠੀਕ ਹੈ ਜੀ। ਤੇ ਦੋਸਤੋ, ਗੱਲ ਇਹ ਹੈ, ਇਹ ਤੁਹਾਡੇ 'ਤੇ ਨਿਰਭਰ ਕਰਦਾ ਵੀ ਤੁਸੀਂ ਹੁਣ ਆਪਦੀ ਗੱਡੀ ਨੂੰ ਸਾਫ਼ ਸੁਥਰਾ ਰੱਖਣਾ ਹੈ, ਆਪਦੀ ਗੱਡੀ ਨੂੰ ਖਰਾਬ ਕਰ ਰੱਖਣਾ ਹੈ, ਇਹਦਾ ਇੰਜਣ ਸਹੀ ਸਾਫ਼ ਕਰਨਾ ਹੈ। ਇਹ ਤੁਸੀਂ ਆਪਦੇ ਆਪ ਕਰ ਸਕਦੇ ਹੋ, ਠੀਕ ਹੈ ਨਹੀਂ? ਮਨ ਦਾ ਤਾਂ ਬਹੁਤ ਵੱਡੀ ਗੱਲ ਹੈ। ਬੁੱਲਿਆ ਮਨ ਦਾ ਕੀ ਸਮਝਾਉਣਾ, ਇੱਧਰ ਪੁੱਟ ਕੇ ਉੱਧਰ ਲਾਉਣਾ, ਠੀਕ ਹੈ ਨਾ ਜੀ। ਧਰਮਪ੍ਰੀਤ ਜੀ, ਇਹ ਤੁਸੀਂ, ਹਾਂਜੀ, ਸਤਿ ਸ੍ਰੀ ਅਕਾਲ ਕਹਿ, ਠੀਕ ਹੈ ਜੀ। ਮੈਂ ਇਹੀ ਕੰਮ ਕਰਦਾ ਜੀ, ਹੁਣ ਆਹੀ ਕਰਦਾ ਵੀ ਮੈਂ nirogi kaaya, ਆਪਣੇ ਜਿਹੜਾ ਸਮਾਜ ਆ ਸਾਡੇ ਦੀ nirogi kaaya ਹੋ ਜੇ, ਅਸੀਂ ਫਾਲਤੂ ਦੀਆਂ ਝੰਜਟਾਂ 'ਚ ਨਾ ਫਸੀਏ। ਮੇਰਾ ਮਨ ਦੀ ਇੱਛਾ ਇਹੀ ਹੈ ਵੀ ਸਾਰੀ ਦੁਨੀਆ, ਇਕੱਲੇ ਇਹ ਨਹੀਂ ਹੈਗਾ ਵੀ ਮੇਰੇ ਨਾਲ ਜੁੜਨ ਵਾਲੇ ਬੰਦੇ, ਮੈਂ ਸੋਚਦਾ ਵੀ ਸਾਰੀ ਦੁਨੀਆ ਤੰਦਰੁਸਤ ਹੋ ਜਾਵੇ, ਰਾਜਨੀਤਿਕ ਜਿਹੜੇ ਗਲਤ ਲੋਕ ਨੇ ਉਹਨਾਂ ਦੇ ਵੀ ਦਿਮਾਗ ਠੀਕ ਹੋ ਜਾਣ, ਬੰਦੇ ਨੂੰ ਬੰਦਾ ਸਮਝਣ, ਠੀਕ ਹੈ ਨਹੀਂ? ਧਰਮਾਂ ਤੋਂ ਉੱਪਰ ਉੱਠ ਕੇ, ਜਾਤਾਂ ਤੋਂ ਉੱਪਰ ਉੱਠ ਕੇ, ਫਿਰਕਿਆਂ ਤੋਂ ਉੱਪਰ ਉੱਠ ਕੇ, ਸਾਰੀ ਦੁਨੀਆ ਇੱਕ ਹੈ, ਸਾਰੀ ਦੁਨੀਆ ਇੱਕ ਹੈ। ਅਸੀਂ ਦਿਮਾਗ 'ਚ ਇਹ ਵਾੜ ਲੈਣੀ ਹੈ ਵੀ ਸਾਰੀ ਦੁਨੀਆ ਇੱਕ ਹੈ, ਬਸ ਅਸੀਂ ਆਪਣੇ ਆਪ ਤੰਦਰੁਸਤ ਹੋ ਜਾਂਗੇ, ਠੀਕ ਹੈ ਨਹੀਂ? ਹਾਂ, ਸੁਰਜੀਤ ਸਿੰਘ ਜੀ, ਬਿਲਕੁਲ ਸਹੀ ਵੀਰ ਜੀ, ਹਾਂਜੀ। ਅਸੀਂ ਆਪਣੇ ਆਪ ਨੂੰ ਬਸ ਇੱਕ ਇਨਸਾਨ ਸਮਝੀਏ, ਅਸੀਂ ਇਨਸਾਨ ਸਮਝਾਂਗੇ, ਸਾਡੇ ਨਾਲ ਜਿਹੜੀ ਤੁਹਾਨੂੰ ਦੇਖ ਕੇ, ਦੇਖੋ ਕਹਿੰਦੇ ਪਹਿਲਾਂ ਪਤਾ ਕੀ ਸੀ, ਤੁਸੀਂ ਇਹੋ ਜਿਹਾ ਆਪਣੇ ਆਪ ਨੂੰ ਬਣਾ ਲਓ ਵੀ ਬੰਦਾ ਤੁਹਾਡੇ ਵਰਗਾ ਬਣਨਾ ਹੋ ਜੇ, ਤੁਸੀਂ ਦੂਜੇ ਲਈ ਨਹੀਂ। ਜਾਂ ਤੁਸੀਂ ਇਹੋ ਜਿਹੇ ਬਣ ਗਏ, ਜਿਹੜੇ ਲੋਕ ਨੇ ਉਹ ਐਂ ਕਹਿਣ, ਯਾਰ ਮੈਂ ਫਲਾਣੇ ਵਰਗਾ ਬਣਨਾ। ਦੇਖੋ ਕਿੱਡੀ ਗੱਲ ਹੈ। ਤੁਸੀਂ ਆਪਣੇ ਆਪ ਨੂੰ ਇਹੋ ਜਿਹਾ ਵਧੀਆ ਬਣਾ ਲਓ। ਇਹੋ ਜਿਹਾ ਵਧੀਆ ਕਿਵੇਂ ਬਣਾਓਗੇ?
ਵੀ ਜੇ ਆਪਣੇ ਆਪ ਨੂੰ ਇਹੋ ਜਿਹਾ ਵਧੀਆ ਕਿਵੇਂ ਬਣਾਵਾਂਗੇ, ਉਹ ਤੁਹਾਨੂੰ ਆਪਣੇ ਜਿਹੜੇ ਅਸੂਲ ਨੇ ਉਹਨਾਂ 'ਤੇ ਚੱਲਣਾ ਪੈਣਾ। ਤੁਹਾਨੂੰ ਇੱਕ ਜ਼ਿੰਦਗੀ ਦੇ ਅਸੂਲ ਬਣਾਉਣੇ ਪੈਣਗੇ, ਠੀਕ ਹੈ ਨਾ ਜੀ। ਸਭ ਨੂੰ ਬਰਾਬਰ ਰੱਖਣਾ, ਕਿਸੇ ਦਾ ਹੱਕ ਨਹੀਂ ਮਾਰਨਾ, ਕਮਾਈ ਕੰਮ ਕਰਕੇ ਖਾਣਾ, ਕਿਸੇ ਹੱਥਾਂ ਵੱਲ ਨਹੀਂ ਝਾਕਣਾ, ਬਹੁਤ ਸਾਰੀਆਂ ਗੱਲਾਂ ਨੇ। ਹਾਂਜੀ, ਸੁਪਰ ਫਾਸਟ ਬੱਸ, ਰਾਜਸਥਾਨ ਰੋਡਵੇਜ ਬੱਸ ਵਿੱਚ, ਮੈਂ ਬੱਸ ਵਿੱਚ। ਅੱਛਾ ਜੀ, ਅੱਛਾ, ਡਰਾਈਵਰ ਹੋ ਤੁਸੀਂ, ਵੈਰੀ ਗੁੱਡ ਜੀ, ਬਹੁਤ ਵਧੀਆ ਹੈ ਕਰਮਵੀਰ ਜੀ, ਵੈਰੀ ਗੁੱਡ, ਬਹੁਤ ਵਧੀਆ ਜੀ। ਦੇਖੋ, ਕੰਮ ਕਰਨਾ ਹੈ, ਡਰਾਈਵਰੀ ਕੋਈ ਮਾੜੀ ਥੋੜ੍ਹੀ ਹੈ। ਡਰਾਈਵਰ ਦੇਖੋ ਤੁਸੀਂ ਕਿੰਨੇ ਲੋਕਾਂ ਦੀ, ਹਾਂ ਆਪਾਂ ਇਹਦੇ 'ਤੇ ਵੀ ਗੱਲ ਕਰਾਂਗੇ, ਜਿਹੜਾ ਡਰਾਈਵਰ ਹੈ ਉਹ ਇੱਕ ਜੱਜ ਨਾਲੋਂ ਜ਼ਿਆਦਾ ਅਹਿਮੀਅਤ ਰੱਖਦਾ ਹੈ। ਡਰਾਈਵਰ ਜਿਹੜੇ ਇੱਕ ਜੱਜ ਨਾਲੋਂ ਅਹਿਮੀਅਤ ਰੱਖਦਾ, ਇਹਦੇ ਬਾਰੇ ਵੀ ਤੁਹਾਨੂੰ ਗੱਲ ਕਰਾਂਗੇ। ਵੀਡੀਓ ਬਹੁਤ ਵੱਡਾ ਹੋ ਰਿਹਾ ਹੈ, ਲੰਬਾ ਹੋ ਰਿਹਾ। ਤੁਸੀਂ ਜੁੜੇ ਵੀਰ ਬਹੁਤ ਹੋ, ਪਰ ਵਿਚਾਰ ਬਹੁਤ ਘੱਟ ਆ ਰਹੇ ਨੇ ਤੁਹਾਡੇ। ਵਿਚਾਰ ਦਿਓ, ਕਿਉਂਕਿ ਜਿਹੜਾ ਡਰਾਈਵਰ ਆ ਨਾ, ਇੱਕ ਜੱਜ ਦੇ ਨਾਲੋਂ, ਜਿਹੜਾ ਆਪਣਾ ਦੁਨੀਆ ਜੱਜ ਨੇ ਜਿਹੜੇ ਬੈਠੇ ਅਦਾਲਤਾਂ 'ਚ, ਉਹਨਾਂ ਨਾਲੋਂ ਜ਼ਿਆਦਾ ਅਹਿਮੀਅਤ ਰੱਖਦਾ। ਮੈਨੂੰ ਜੋ ਗਲਤ ਕਹਿ ਦੂਗਾ, ਮੈਂ ਉਹਨੂੰ ਦੱਸੂਗਾ ਵੀ ਕਿਉਂ ਅਹਿਮੀਅਤ ਹੈ ਜੱਜ ਦੀ, ਇਹਦੀ ਡਰਾਈਵਰ ਦੀ ਕਿਉਂ ਅਹਿਮੀਅਤ ਹੈ, ਠੀਕ ਹੈ ਨਾ ਜੀ। ਅਤੇ ਇਹ ਬਹੁਤ ਵਧੀਆ ਵੀਰ ਜੀ, ਵੇਖ ਲਓ, ਉਹ ਗੀਤ ਨਹੀਂ ਹੈਗਾ ਵੀ ਰੋਟੀ ਹੱਕ ਦੀ ਖਾਈਏ ਜੀ, ਠੀਕ ਹੈ ਨਹੀਂ, ਭਾਵੇਂ ਬੂਟ ਪਾਲਸ਼ਾਂ ਕਰੀਏ। ਇਸ ਕਰਕੇ ਦੋਸਤੋ, ਕੰਮ ਕੋਈ ਵੀ ਮਾੜਾ ਨਹੀਂ। ਮੇਰੇ ਵਰਗੇ ਨੇ ਸਾਰੇ ਕੰਮ ਕੀਤੇ ਹੋਏ ਨੇ, ਮੈਂ ਉਹਦੇ ਦੁਕਾਨਾਂ ਮੂਹਰੋਂ ਆਪ ਸੰਭਰਦਾ ਰਿਹਾ, ਠੀਕ ਹੈ ਨਹੀਂ, ਅਤੇ ਕੂੜਾ ਕਰਕਟ ਆਪ ਚੱਕਦੇ ਨੇ, ਲੋਕਾਂ ਦੇ ਵੀ ਚੱਕ ਦਿੰਦੇ। ਓਕੇ ਜੀ, ਓਕੇ। 20 ਸਾਲ ਉਮਰ ਹੈ। ਹੁਣ ਜੇ ਤੁਹਾਡੀ 20 ਸਾਲ ਉਮਰ ਹੈ ਜੀ ਕਰਮਵੀਰ ਜੀ, ਫਿਰ ਮੈਂ ਕਹਿੰਦਾ ਵੀ ਦੁਨੀਆ ਦੀ ਤਾਕਤ ਹੋਈ ਕੋਈ ਵੀ ਤੁਹਾਨੂੰ ਬਿਮਾਰ ਨਹੀਂ ਕਰ ਸਕਦੀ। ਹਾਂ, ਕੁਛ ਗੱਲਾਂ ਹੈਗੀਆਂ ਨੇ, ਜਿਵੇਂ ਪੋਲੂਸ਼ਨ ਹੈ, ਲੋਕ ਫੈਲਾ ਜਾਂਦੇ ਨੇ, ਪੋਲੂਸ਼ਨ ਫੈਲਦਾ, ਉਹਦੇ ਨਾਲ ਕੋਈ ਐਲਰਜੀ ਹੁੰਦੀ ਆ, ਕੋਈ ਹੋਰ ਚੀਜ਼ਾਂ ਨੇ। ਨਹੀਂ ਮੇਰਾ ਇੱਕ ਹਾਂ, ਖਾਣਾ ਪੀਣਾ ਤੁਹਾਡਾ ਵਧੀਆ ਹੋ ਜੇ, ਖਾਣਾ ਪੀਣਾ ਵਧੀਆ ਹੋਵੇ, ਠੀਕ ਹੈ ਨੀ। ਡਿਊਟੀ 18 ਘੰਟੇ ਆ ਤੁਹਾਡੀ, ਹਾਂਜੀ, ਤੁਸੀਂ 18 ਘੰਟੇ ਨਾ ਕਰੋ ਜੀ ਡਿਊਟੀ, ਤੁਸੀਂ ਆਪਦੀ ਸਿਹਤ ਵੱਲ ਧਿਆਨ ਦਿਓ। ਪੈਸਾ ਅਹਿਮੀਅਤ ਹੀ ਨਹੀਂ ਰੱਖਦਾ ਜਿੰਨੀ ਤੁਹਾਡੀ। ਅਸੀਂ ਪਹਿਲੇ ਪਿਛਲੇ ਵੀਡੀਓ ਤੁਸੀਂ ਦੇਖ ਲਓ, ਪਿਛਲੇ ਵੀਡੀਓਜ਼ ਮੇਰੇ ਦੇਖ ਲਓ, ਪੈਸਾ ਅਹਿਮੀਅਤ ਨਹੀਂ ਰੱਖਦਾ। ਪੈਸਾ ਹੈਗਾ ਦੂਜੇ ਨੰਬਰ 'ਤੇ, ਭਾਈ ਭੈਣ ਦੂਜੇ ਨੰਬਰ 'ਤੇ, ਬੱਚੇ ਦੂਜੇ ਨੰਬਰ 'ਤੇ, ਘਰ ਵਾਲੀ ਦੂਜੇ ਨੰਬਰ 'ਤੇ, ਸਭ ਤੋਂ ਪਹਿਲੇ ਨੰਬਰ 'ਤੇ ਤੁਹਾਡੀ ਆਪਦੀ ਸਿਹਤ ਹੈ। ਦੋਸਤੋ, ਤੁਸੀਂ ਆਪਦੀ ਸਿਹਤ ਵੱਲ ਧਿਆਨ ਦੇਣਾ। ਜੇ ਤੁਸੀਂ ਤੰਦਰੁਸਤ ਹੋ, ਤੁਸੀਂ ਬਿਲਕੁਲ ਸਹੀ ਹੋ, ਤਾਂ ਜਿਹੜਾ ਲੋਕ ਨੇ ਉਹ ਤੁਹਾਡੇ ਨੇ, ਨਹੀਂ ਤੁਹਾਡਾ ਕੋਈ ਨਹੀਂ ਹੈਗਾ। ਇਹ ਨੋਟ ਕਰ ਲਓ। ਜਿਵੇਂ ਜੇਬ 'ਚ ਪੈਸਾ ਤਾਂ ਸਾਰੇ ਤੁਹਾਡੇ ਨੇ, ਜੇ ਤੁਹਾਡੇ ਕੋਲ ਕੁਛ ਨਹੀਂ ਹੈਗਾ ਫਿਰ ਕੋਈ ਵੀ ਤੁਹਾਡਾ ਨਹੀਂ ਹੈਗਾ। ਮਾਂ ਬਾਪ, ਭੈਣ ਭਾਈ, ਚਾਚਾ ਤਾਇਆ, ਨਾਨਾ ਮਾਮਾ ਜੋ ਵੀ ਹੈਗੇ ਨੇ, ਬੱਚੇ ਵੀ ਨਹੀਂ ਫਿਰ ਸਿਆਣਦੇ, ਠੀਕ ਹੈ ਨਹੀਂ। ਇਹਦੇ ਉੱਤੇ ਮੈਂ ਪਿੱਛੇ ਇੱਕ ਵੀਡੀਓ ਆਪਣਾ, ਉਹ ਤੁਸੀਂ ਜ਼ਰੂਰ ਕਰਿਓ। ਜਿਨ੍ਹਾਂ ਨੇ ਮਤਲਬ ਸਬਸਕ੍ਰਾਈਬ ਕਰਕੇ ਨਾ bell ਦਾ ਬਟਨ ਜ਼ਰੂਰ ਦੱਬਣਾ ਜੀ, ਕਿਉਂਕਿ ਫਿਰ ਨੋਟੀਫਿਕੇਸ਼ਨ ਨਹੀਂ ਤੁਹਾਨੂੰ ਮਿਲਦਾ ਹੈਗਾ, ਮੈਨੂੰ ਕਈ ਨੇ ਕਿਹਾ ਸੀ, ਠੀਕ ਹੈ। ਇਸ ਕਰਕੇ ਦੋਸਤੋ ਵੀ ਤੁਸੀਂ ਜਿਹੜਾ ਆਪਦੀ ਗੱਡੀ ਦਾ ਡਰਾਈਵਰ ਆਪ ਬਣੋ ਅਤੇ 18 ਘੰਟੇ ਡਿਊਟੀ ਕਰਦੇ ਇਹਨੂੰ ਘਟਾ ਦਿਓ ਜੀ, ਇਹਨੂੰ 16 ਇਹਨੂੰ ਕਰ ਦਿਓ ਤੁਸੀਂ, ਘੱਟੋ ਜ਼ਿਆਦਾ ਨਹੀਂ ਕਰ ਸਕਦੇ 14 ਘੰਟੇ ਕਰ ਦਿਓ, ਠੀਕ ਹੈ। ਨਹੀਂ ਪੈਸਾ ਕਮਾਉਣਾ ਇੰਨੀ ਅਹਿਮੀਅਤ ਨਹੀਂ ਹੈਗੀ, ਆਪਦੀ ਸਿਹਤ ਅਹਿਮੀਅਤ ਰੱਖਦੀ ਹੈ। ਪੈਸਾ ਤੁਹਾਡਾ ਕਰੋੜਾਂ ਰੁਪਈਆ ਤੁਹਾਡੇ ਕੋਲ ਪਿਆ, ਜਦੋਂ ਤੁਸੀਂ ਬਿਮਾਰ ਹੋ ਬੈੱਡ 'ਤੇ, ਉਹ ਪੈਸਾ ਤੁਹਾਡੇ ਕੋਈ ਕੰਮ ਨਹੀਂ ਆਉਣਾ।
ਠੀਕ ਹੈ, ਦਵਾਈਆਂ ਦੇ ਕੰਮ ਆ ਜਾਊਗਾ, ਪਰ ਤੁਸੀਂ ਉਹਦੇ ਨਾਲ ਖੁਸ਼ੀ ਨਹੀਂ ਮਨਾ ਸਕਦੇ। ਮੰਨ ਲਓ ਗੁਆਂਢੀਆਂ ਦੇ ਜਾਂ ਤੁਹਾਡੇ ਰਿਸ਼ਤੇਦਾਰ 'ਚ ਕੋਈ ਵਿਆਹ ਹੈ, ਤੁਸੀਂ ਉੱਥੇ ਭੰਗੜਾ ਨਹੀਂ ਪਾ ਸਕਦੇ, ਉੱਥੇ ਕੋਈ ਖਾ ਨਹੀਂ ਪੀ ਨਹੀਂ ਸਕਦੇ। ਇਸ ਕਰਕੇ ਦੋਸਤੋ, ਹਾਂ, ਆਪਣੇ ਜਿਹੜੇ ਸਿਹਤ ਵੱਲ ਧਿਆਨ ਦਿਓ। ਅਤੇ ਵੀਡੀਓ ਬਹੁਤ ਲੰਬਾ ਹੋ ਰਿਹਾ ਅਤੇ ਵਿਚਾਰ ਤੁਹਾਡੇ ਆਈ ਜਾਂਦੇ ਨੇ ਅਤੇ ਮੇਰੀ ਵੀ ਮਜਬੂਰੀ ਹੈ ਵਿੱਚੋਂ ਛੱਡ ਕੇ ਜਾਣਾ ਹੈ ਨਾ। ਅਤੇ ਤੁਸੀਂ ਕੋਈ ਆਪਦਾ ਹੋਰ ਵਿਚਾਰ ਦਿਓ ਜੀ। ਤਾਂ ਬੇਨਤੀ ਇਹ ਹੈ ਵੀ ਹੁਣ ਸਬਸਕ੍ਰਾਈਬ, like ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਠੀਕ ਹੈ। ਅਤੇ ਉਹ ਬਈ ਆਹ ਨਾ ਕਹੋ, ਹਾਂਜੀ, ਬਹੁਤ ਵਧੀਆ ਫੁੱਫੜ ਜੀ। ਨਹੀਂ ਜੀ, ਦੇਖੋ ਸਿੱਧੇ ਆਪਾਂ ਇੰਨੇ ਨਹੀਂ ਰਿਸ਼ਤੇ ਨਹੀਂ ਬਣਾਉਣੇ ਆਪਾਂ ਨੇ, ਬਸ ਤੰਦਰੁਸਤ ਰਹਿਣਾ, ਠੀਕ ਹੈ ਨੀ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸੁੱਖ ਆ ਗਏ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸੁੱਖੇ 13, ਤੁਹਾਡਾ ਨਾਂ ਕੀ ਹੈ ਜੀ? ਨਾਂ ਵੀ ਦੱਸ ਦਿਆ ਕਰੋ, ਠੀਕ ਹੈ ਨਾ ਜੀ। ਸਰਕਾਰ ਕਰੇ ਤਾਂ ਤੋ ਸਹੀ ਹੈ, ਕੁਛ ਪਤਾ ਨਹੀਂ ਲੱਗ ਰਿਹਾ ਜੀ, ਠੀਕ ਹੈ ਜੀ। ਅਤੇ ਹੁਣ ਦੋਸਤੋ ਬਸ ਬੇਨਤੀ ਇਹੀ ਹੈ ਵੀ ਸ਼ੇਅਰ ਕਰੋ, like ਕਰੋ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਕਰਕੇ ਨਾ bell ਦਾ ਬਟਨ ਜ਼ਰੂਰ ਦੱਬਿਓ, ਠੀਕ ਹੈ ਜੀ। ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ, nirogi kaaya ਜਿੰਦਾਬਾਦ। ਹੁਣ ਅੱਜ ਇੱਥੇ ਹੀ ਸਮਾਪਤ ਕਰਦੇ ਹਾਂ ਕਿਉਂਕਿ ਵੀਡੀਓ ਬਹੁਤ ਲੰਬਾ ਹੋ ਗਿਆ। ਕਈ ਲੋਕ ਕਹਿੰਦੇ ਨੇ ਵੀ ਵੀਡੀਓ ਤੁਹਾਡਾ ਅੱਛਾ। ਸੁਖਵਿੰਦਰ ਸਿੰਘ ਜੀ, ਸੁਖਵਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਠੀਕ ਹੈ ਜੀ। ਸੁਖਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਅਤੇ ਦੋਸਤੋ ਇਸ ਕਰਕੇ ਇਹ ਸੁਖਵਿੰਦਰ ਸਿੰਘ ਮਾਸਟਰ ਜੀ ਨੇ ਮੈਨੂੰ ਲੱਗਦਾ ਤੁਸੀਂ, ਹਾਂਜੀ ਮਾਸਟਰ ਜੀ ਹੋ। ਅਤੇ ਇਸ ਕਰਕੇ ਦੋਸਤੋ ਤੁਹਾਡਾ ਆਪਣੇ ਸਰੀਰ ਵੱਲ ਧਿਆਨ ਦੇਣਾ, ਕਿਸੇ ਵੱਲ ਧਿਆਨ ਨਹੀਂ ਦੇਣਾ। ਪਹਿਲਾਂ nirogi kaaya ਸਾਡੀ, ਉਹ ਤੋਂ ਬਾਅਦ ਦੂਜੀ ਗੱਲ ਹੈ। ਜੇ ਤੁਸੀਂ ਤੰਦਰੁਸਤ ਹੋ ਸਾਰਾ ਜਹਾਨ ਤੁਹਾਡਾ, ਜੇ ਤੁਸੀਂ ਤੰਦਰੁਸਤ ਨਹੀਂ ਹੈਗਾ ਤੁਹਾਡਾ ਕੋਈ ਵੀ ਨਹੀਂ ਹੈਗਾ, ਤੁਹਾਨੂੰ ਕੋਈ ਚੀਜ਼ ਚੰਗੀ ਨਹੀਂ ਲੱਗਣੀ। ਜਿਵੇਂ ਮੈਂ ਤੁਹਾਨੂੰ ਪਿੱਛੇ ਇੱਕ ਦੱਸਿਆ ਸੀ, ਜਿਵੇਂ ਤੁਹਾਨੂੰ ਦੱਸਿਆ ਨਹੀਂ ਪਿਛਲੀ ਵੀ ਇੱਕ ਵੀਡੀਓ ਦੇ ਵਿੱਚ ਵੀ ਇੱਕ ਬੰਦਾ ਹੁਣ ਬਹੁਤ ਦੁਖੀ ਸੀ, ਉਹ ਰੋਣ ਲੱਗਿਆ ਹੋਇਆ। ਜਦੋਂ ਬਾਹਰ ਸਵੇਰੇ ਉੱਠ ਕੇ ਬਾਹਰ ਨੂੰ ਗਿਆ, ਉਹ ਤਰੇਲ ਪਈ ਹੋਈ ਸੀ ਉਹਦੇ 'ਤੇ, ਘਾਹ ਦੇ ਉੱਤੇ, ਉਹ ਸਾਰੇ ਤਰੇਲ ਪਈ ਹੋਈ ਸੀ। ਜਦ ਉਹਨੇ ਆਖਿਆ ਵੀ ਯਾਰ ਮੈਂ ਰੋਨਾ, ਮੈਨੂੰ ਦੇਖ ਕੇ ਘਾਹ ਵੀ ਰੋ ਪਿਆ। ਉਹਨੂੰ ਇਹ ਲੱਗਦਾ ਵੀ ਘਾਹ ਵੀ ਰੋ ਰਿਹਾ। ਇਸੇ ਕਰਕੇ ਦੋਸਤੋ ਜਦ ਤੁਸੀਂ ਖੁਸ਼ ਹੁੰਦੇ ਹੋ ਤੁਹਾਨੂੰ ਸਾਰੀ ਦੁਨੀਆ ਖੁਸ਼ੀ ਲੱਗਦੀ ਹੈ, ਜੇ ਤੁਸੀਂ ਦੁਖੀ ਹੁੰਦੇ ਹੋ ਸਾਰੀ ਦੁਨੀਆ ਦੁੱਖ ਲੱਗਦੀ ਹੈ। ਇਸ ਕਰਕੇ ਤੰਦਰੁਸਤ ਰਹੋ, ਹਮੇਸ਼ਾ ਆਪਦੇ ਆਪ ਨਾਲ ਗੱਲਾਂ ਕਰੋ, ਆਪਦੇ ਆਪ ਨਾਲ ਡੇਲੀ ਕੁਛ ਨਾ ਕੁਛ ਟਾਈਮ ਦਿਓ, 1 ਘੰਟਾ ਦੇ ਦਿਓ, ਜਿਵੇਂ ਵਰਜਿਸ਼ ਕਰਨੀ ਆ, ਹੋਰ ਕਰਨਾ, 1 ਘੰਟਾ ਆਪਦੇ ਆਪ ਨੂੰ ਦਿਓ। ਇਹ ਨਹੀਂ ਹੈਗਾ ਵੀ ਹੁਣ ਤੁਸੀਂ ਸਾਰੇ, ਜਿਵੇਂ ਹੁਣ ਵੀਰ ਨੇ ਕਿਹਾ ਵੀ 18 ਘੰਟੇ ਡਿਊਟੀ ਕਰਦਾ, ਬਿਲਕੁਲ ਗਲਤ ਹੈ ਜੀ ਇਹ। ਹਜੇ ਉਮਰ ਤੁਹਾਡੀ ਕੁਛ ਨਹੀਂ ਹੈਗੀ, ਜਾਂ ਹੁਣ ਤੁਸੀਂ 20 ਸਾਲ ਦੇ ਇੰਨਾ ਇੰਨਾ ਕੰਮ ਕਰਨ ਲੱਗੇ। ਕੰਮ ਕਰੋ, ਓਵਰ ਟਾਈਮ ਵੀ ਲਾ ਲਓ, ਕੋਈ ਗੱਲ ਨਹੀਂ, ਪਰ ਆਪਣੀ ਜ਼ਿੰਦਗੀ ਬਾਰੇ ਦੇਖੋ। ਨੀਂਦ ਤੁਹਾਨੂੰ 7 ਘੰਟੇ ਉਹ ਨੀਂਦ ਆ ਜਿਹੜੀ ਗੂੜ੍ਹੀ ਨੀਂਦ ਆ। ਪਿਛਲੀ ਵਾਰ ਮੈਂ ਤੁਹਾਨੂੰ ਦੱਸਿਆ ਸੀ ਵੀ 7 ਘੰਟੇ ਨੀਂਦ ਜ਼ਰੂਰੀ ਹੈ ਜੀ। ਜਦੋਂ ਤੁਸੀਂ 7 ਘੰਟੇ ਨੀਂਦ, ਗੂੜ੍ਹੀ ਨੀਂਦ ਲਓਗੇ ਤਾਂ ਆਪਣੇ ਆਪ ਤੁਹਾਡਾ ਜਿਹੜਾ ਚਾਰਜ ਹੈ, ਜਿਹੜਾ ਮਾਈਂਡ ਹੈ, ਤੁਹਾਡਾ ਸਾਰਾ ਕੁਛ, ਤੁਹਾਡਾ ਸਰੀਰ ਹੈ, ਚਾਰਜ ਹੋ ਜਾਂਦਾ ਜੀ। ਇਹ ਸਾਰੇ ਜਿਹੜੇ ਆਪਦੇ ਆਪ ਨੂੰ ਉਹ ਕਰਦਾ ਹੈ, ਮੇਨਟੇਨ ਕਰਦਾ, ਆਪਦੇ ਆਪ ਨੂੰ ਕਰਦਾ ਇਹ, ਠੀਕ ਹੈ ਨਹੀਂ? ਜਿਹੜਾ ਗੰਦਾ ਕਚਰਾ ਉਹ ਬਾਹਰ ਕੱਢ ਦਿੰਦਾ ਅਤੇ ਤੰਦਰੁਸਤ ਹੋ ਜਾਂਦਾ। ਇਸ ਕਰਕੇ ਦੋਸਤੋ, ਤੁਸੀਂ ਆਪਣੇ ਸਰੀਰ ਵੱਲ ਧਿਆਨ ਦਿਓ, ਬਾਕੀ ਗੱਲਾਂ ਬਾਅਦ ਦੀਆਂ ਨੇ, ਠੀਕ ਹੈ ਨਹੀਂ? ਓਕੇ, ਹੁਣ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਹੁਣ ਇੱਥੇ ਹੀ ਅੱਜ ਸਮਾਪਤ ਕਰਦੇ ਹਾਂ। ਅਗਲੇ ਲਾਈਵ ਦੇ ਲਈ Nirogi kaaya ਜਿੰਦਾਬਾਦ। ਤੁਸੀਂ ਸਾਰੇ ਜੁੜਦੇ ਰਹੋ। ਅਤੇ ਗੱਲ ਇਹ ਵੀ ਆ ਦੋਸਤੋ ਵੀ ਸਾਨੂੰ ਵਿਸ਼ਾ ਦੱਸਿਆ ਕਰੋ ਕਿਹੜੇ ਵਿਸ਼ੇ 'ਤੇ ਆ। ਮੈਂ ਤੁਹਾਨੂੰ ਨੰਬਰ ਆਪਦਾ ਦਿੱਤਾ ਹੋਇਆ ਪਿਛਲੇ ਵੀਡੀਓ ਦੇ ਵਿੱਚ, ਉਹ ਨੰਬਰ ਦੇ ਉੱਤੇ ਤੁਸੀਂ ਮੈਨੂੰ ਜ਼ਰੂਰ ਵੀ ਕੋਈ ਵੀ ਤੁਹਾਡੀ ਪ੍ਰੋਬਲਮ ਹੈ, ਕੋਈ ਮੁਸ਼ਕਲ ਹੈਗੀ ਆ, ਉਹ ਜ਼ਰੂਰ ਦੱਸੋ। ਅਸੀਂ ਗੱਲਾਂ ਬਾਤਾਂ ਨਾਲ ਠੀਕ ਕਰਾਂਗੇ, ਨਾ ਅਸੀਂ ਝਾੜ ਫੂਕ ਕਰਨਾ, ਨਾ ਕੋਈ ਢਾਲਾ ਲਾਉਣਾ, ਨਾ ਕਿਸੇ ਬਾਬੇ ਨੂੰ ਮੰਨਣਾ, ਨਾ ਕਿਸੇ ਦੇਵੀ ਨੂੰ ਮੰਨਣਾ, ਨਾ ਕਿਸੇ ਹੋਰ ਨੂੰ ਮੰਨਣਾ, ਠੀਕ ਹੈ ਨਹੀਂ? ਕੋਈ ਟੂਣਾ ਟਾਮਣ ਨਹੀਂ ਕਰਨਾ ਹੈਗਾ। ਇਸ ਕਰਕੇ ਤੁਸੀਂ ਬਣੇ ਰਹੋ ਸਾਡੇ ਨਾਲ ਅਤੇ ਆਉਂਦੇ ਲਾਈਵ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਮੈਂਟ ਕਰੋ, like ਕਰੋ, share ਕਰੋ, ਠੀਕ ਹੈ ਦੋਸਤੋ, ਧੰਨਵਾਦ। ਹੁਣ ਇੱਥੇ ਹੀ ਬੰਦ ਕਰਦੇ ਹਾਂ ਅਤੇ Nirogi kaaya ਜਿੰਦਾਬਾਦ। ਉੱਥੇ ਲਿਖਿਆ ਕਰੋ ਤੁਸੀਂ ਆ ਕੇ Nirogi kaaya ਜਿੰਦਾਬਾਦ, ਠੀਕ ਹੈ ਨਾ ਜੀ। ਆਪਣੇ ਆਪ ਨੂੰ ਆਪਦੇ ਆਪ ਤਾਰੀਫ ਵੀ ਕਰਿਆ ਕਰੋ, ਆਪਦੇ ਆਪ ਤਾਰੀਫ ਕਰੋਗੇ ਨਾ ਤਾਂ ਬੜਾ ਫਰਕ ਪੈਂਦਾ। ਜਿਹੜੀ ਗੱਲ ਤੁਸੀਂ ਕਹਿਤੀ ਉਹ 'ਤੇ ਚੱਲੋ, ਚੱਲੇ ਨਹੀਂ ਹੈਗੇ ਚੱਲਦੇ ਤਾਂ ਉਹ 'ਤੇ ਚੱਲਣ ਦੀ ਕੋਸ਼ਿਸ਼ ਕਰੋ, ਠੀਕ ਹੈ ਨਾ ਜੀ। ਉਹ 'ਤੇ ਚੱਲਣ ਦੀ ਜੀ ਕੋਸ਼ਿਸ਼ ਕਰੋ ਤੁਸੀਂ। ਇਹ ਪੂਰਾ ਆਪਦੇ ਆਪ ਨੂੰ ਐਨਰਜੀ ਆਪਦੇ ਅੰਦਰ ਰੱਖ ਲਓ ਤਾਂ ਕਿ ਤੁਸੀਂ ਇਹ ਕਹੋ ਨਾ ਵੀ ਆਹ ਤਾਂ ਮੈਂ ਕਰ ਹੀ ਨਹੀਂ ਸਕਦਾ। ਕਿਉਂ ਨਹੀਂ ਕਰ ਸਕਦਾ ਜੀ? ਹਰ ਇੱਕ ਕੰਮ ਤੁਸੀਂ ਕਰ ਸਕਦੇ ਹੋ। ਜਿਹੜਾ ਬਿਮਾਰ ਨੇ ਉਹ ਠੀਕ ਹੋ ਸਕਦੇ ਨੇ। ਤੁਸੀਂ ਮਾੜਾ ਜਿਹਾ ਐਕਸਪਾਇਰ ਦੇਖੋ, ਤੁਸੀਂ ਹੁਣ ਜਿਹੜੇ ਉਤਸ਼ਾਹਤ ਹੋ, ਜਿਵੇਂ ਹੁਣ ਕੋਈ ਆਪਣਾ ਇੱਕ ਫੇਰ ਅੱਗੇ ਹੋ ਜਾਂਦਾ। ਇੱਕ ਆਪਣਾ ਹਾਕੀ ਖਿਡਾਰੀ ਸੀ, ਉਹਦੇ ਗੋਲੀ ਲੱਗੀ ਸੀ, ਦੇਖੋ ਬਾਅਦ 'ਚ ਉਹ ਕੈਪਟਨ ਬਣ ਗਿਆ ਟੀਮ ਦਾ, ਅਤੇ ਉਹਦੀ ਲੱਤ ਵੀ ਨਹੀਂ ਸੀ ਚੱਲਦੀ, ਫਿਰ ਵੀ ਉਹਨੇ ਇੰਨੀ ਹਿੰਮਤ ਕੀਤੀ ਅਤੇ ਹੋ ਗਿਆ। ਔਰ ਕਈ ਅਜਿਹੀਆਂ ਉਦਾਹਰਨਾਂ ਨੇ, ਉਹਨਾਂ ਲੋਕਾਂ ਦੀਆਂ ਜਿਹੜੀਆਂ ਸਟੋਰੀਆਂ ਪੜ੍ਹਿਆ ਕਰੋ, ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ। ਬਹੁਤ ਵੀਰ ਜੁੜੇ ਹੋ ਤੁਸੀਂ। Nirogi kaaya ਜਿੰਦਾਬਾਦ। ਅਤੇ ਅੱਗੇ ਤੋਂ ਜਿਹੜਾ ਨਾਲ ਜੁੜਦੇ ਰਹੋ ਅਤੇ ਆਪਦੇ ਕਮੈਂਟ ਕਰਦੇ ਰਹੋ। ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ। Nirogi kaaya ਜਿੰਦਾਬਾਦ। channel subscribe ਕਰੋ, like ਕਰੋ, ਕਮੈਂਟ ਕਰੋ, share ਕਰੋ ਜੀ। ਧੰਨਵਾਦ।